Bhagwant Mann ਆਹ ਸੱਥ ਦੇ ਵਿੱਚ ਖੇਡਿਆ ਹੋਇਆ ਹੈਗਾ ਜਿਹੜੀ 'ਚ ਆਪਾਂ ਖੜੇ ਆ, ਉਹ ਦੁਕਾਨ ਤੋਂ ਲੈ ਕੇ ਟੌਫੀਆਂ ਵੀ ਉਹਦੀਆਂ ਸਕੀਆਂ ਹੋਈਆਂ ਨੇ।
ਵੋਟ ਪਾਈ ਸੀ ਆਪਾਂ ਆਮ ਪਾਰਟੀ ਨੂੰ, ਸਪੋਰਟ ਵੀ ਕਰੀ ਸੀ ਵਧੀਆ ਜੀ।
ਆਮ ਪਾਰਟੀ ਦੇ ਵਰਕ। ਹਾਂ, ਤੇ ਵਿਧਾਇਕ ਸਾਹਿਬ ਨੂੰ ਕਰਿਆ ਫੋਨ ਫਾਨ ਵੀ ਭਾਈ ਆਹ ਕੁਛ ਹੋਈ ਜਾਂਦਾ ਪਿੰਡ 'ਚ ਤੇ ਤੁਸੀਂ ਆਓ?
ਰੋਡ ਸ਼ੋਅ। ਹਾਂਜੀ, ਜਿਹੜੇ ਮੂਹਰੇ ਨੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਉਹ ਕਰੀ।
ਇੱਥੇ ਜਦੋਂ ਆਉਂਦਾ ਨਾ, ਉਹ ਇੱਕ ਗੀਤ ਗਾਉਂਦਾ ਹੁੰਦਾ ਹੈ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਸੰਤ ਰਾਮ ਉਦਾਸੀ ਦੇ ਗੀਤ ਦੀਆਂ ਸਤਰਾਂ ਵੈਸੇ ਹੀ ਬੋਲਦਾ ਰਹਿੰਦਾ ਹੈ। ਪਹਿਲਾਂ ਤਾਂ ਉਹਨੂੰ ਸਾਡੇ ਘਰ ਲੱਗਦੇ ਸੀ ਕੰਮੀਆਂ ਦੇ ਵਿਹੜੇ, ਹੁਣ ਉਹਨੂੰ ਕੰਮੀਆਂ ਦਾ ਵਿਹੜਾ ਕੇਜਰੀਵਾਲ ਦਾ ਘਰ ਲੱਗਦਾ।
ਪਿਛਲੇ ਦਿਨੀ ਸੰਗਰੂਰ ਦੇ ਵਿੱਚ ਵੀ ਆਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਲੋਕ ਮਰ ਗਏ। ਉੱਥੇ ਮਾਨ ਸਾਹਿਬ ਆਈ ਸੱਥ ਦੇ ਵਿੱਚ ਪਹੁੰਚਦੇ ਆ, ਉਹ ਕਹਿੰਦੇ ਵੀ ਮੈਨੂੰ ਦੱਸ ਦਿਆ ਕਰੋ। ਹੋ ਸਕਦਾ ਤੁਸੀਂ ਨਾ ਦੱਸਿਆ ਹੋਵੇ, ਦੱਸ ਦਿੰਦੇ ਤੁਸੀਂ ਮਾੜਾ ਜਿਹਾ ਫੋਨ ਫਾਨ, ਤੁਹਾਡੇ ਤਾਂ ਰਿਸ਼ਤੇਦਾਰੀ ਹੈ ਪਿੰਡ।
ਵਿਧਾਇਕ ਸਾਡੇ ਇੱਥੇ ਵਿਆਹਾਂ ਦੇ ਵਿੱਚ ਆਉਂਦੇ ਨੇਗੇ, ਕਾਰਡ ਦੇ ਦਿੰਦੇ ਆ, ਤੁਸੀਂ ਹੁਣ ਸੱਦ ਲਓ, ਦੋ ਗੱਡੀਆਂ ਤੇ ਆਉਣਗੇ। ਪਿੰਡ ਦੇ ਵਿੱਚ ਹੋਰ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਦਖਲ ਦੇ ਦਿੰਦੇ ਨੇਗੇ, ਉਹ ਉੱਥੇ ਆ ਜਾਂਦੇ ਨੇਗੇ।
ਅੱਜ ਦੀ ਸਾਡੀ ਦੁੱਖ ਦੀ ਘੜੀ ਹੈ, ਜਦੋਂ ਅੱਜ ਨਹੀਂ ਪੁੱਛ ਸਕਦੇ, ਸਾਡੀ ਦੁੱਖ ਦੀ ਘੜੀ ਇਹ ਤੋਂ ਬਾਅਦ ਪੁੱਛਣਗੇ ਕਿਹੜਾ?
ਹਾਂ,
ਮੈਂ ਗਰੀਬ ਬੰਦਾ, ਅੱਜ ਮੇਰਾ ਦੋ ਡੂਢ ਲੱਖ ਰੁਪਏ ਦਾ ਨੁਕਸਾਨ ਹੋਇਆ ਪਿਆ।
ਦੁੱਧ ਵਾਲੇ ਸੀ, ਸ- ਮ- ਮੱਝ ਵੀ ਸੂਈ ਹੋਈ ਸੀ ਹੁਣੀ, ਗਾਂ ਵੀ ਸੱਜਰ ਸੂਈ ਸੀਗੀ ਜੀ, ਤੇ ਕਿੱਲੇ ਖਾਲੀ ਹੋ ਗਏ ਜਮਾਂ, ਘਰ ਜੀ ਨਹੀਂ ਲੱਗਦਾ ਘਰ ਦਾ ਹੁਣ ਤਾਂ ਜੀ।
ਹੂੰ
ਜੇ ਕਿਸੇ ਤੌੜਾ ਫੜਿਆ ਜਾਂਦਾ, ਪੋਸਤ ਫੜਿਆ ਜਾਂਦਾ, ਕੜਕ ਨਹੀਂ ਆ ਵੜਦੇ ਆ ਸਾਰੀ ਪੁਲਿਸ। ਉਦੋਂ ਸਰਕਾਰ ਨੂੰ ਪਤਾ ਲੱਗਦਾ ਅੱਜ ਸਾਡੇ ਪਸ਼ੂ ਮਰ ਗਏ। ਮੇਰੀ ਮੱਝ ਮਰ ਗਈ, ਦੋ ਮਹੀਨੇ ਦੀ ਸੂਣ ਚ ਗੱਭਣ, ਇੱਕ ਮੇਰੀ ਕੱਟੀ ਮਰ ਗਈ, ਅੱਜ ਤੱਕ ਕੋਈ ਪਹੁੰਚਿਆ ਨਹੀਂਗਾ।
ਉਹ ਗੌਰਮੈਂਟ ਹੀ ਕਿਹਦੀ ਜਿਹਨੂੰ ਤੇ ਤੇ ਜਿਹਨੂੰ ਗੌਰ ਹੀ ਨਹੀਂ ਹੈਗੀ, ਫਿਰ ਤਾਂ ਗੌਰਮੈਂਟ ਨਾ ਨਾ ਕਹੋ ਉਹਨਾਂ ਨੂੰ ਵੀ ਉਹ ਗੌਰਮੈਂਟ ਹੈ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਇਸ ਵਕਤ ਅਸੀਂ ਮੌਜੂਦ ਹਾਂ ਵਿਧਾਨ ਸਭਾ ਹਲਕਾ ਭਦੌੜ ਦੇ ਵਿੱਚ, ਲੋਕ ਸਭਾ ਹਲਕਾ ਸੰਗਰੂਰ ਆ ਇਹ ਤੇ ਪਿੰਡ ਆ ਧੂੜਕੋਟ। ਇਹ ਪਿੰਡ ਦੇ ਵਿੱਚ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ, ਜਦੋਂ ਅਸੀਂ ਇਹ ਰਿਪੋਰਟ ਕਰ ਰਹੇ ਹਾਂ ਅੱਜ ਵੀ ਸਵੇਰੇ ਵੀ, ਤੇ ਪਿਛਲੇ ਇੱਕ ਮਹੀਨੇ ਤੋਂ ਲਗਾਤਾਰ ਇੱਥੇ ਪਸ਼ੂ ਮਰ ਰਹੇ ਨੇ। ਬਿਮਾਰੀ ਦਾ ਹਜੇ ਪਤਾ ਨਹੀਂ ਲੱਗ ਰਿਹਾ। ਪਿੰਡ ਵਾਲਿਆਂ ਦੇ ਦੱਸਣ ਦੇ ਮੁਤਾਬਕ ਢਾਈ ਸੌ ਤੋਂ ਤਿੰਨ ਸੌ ਪਸ਼ੂ ਜਿਹੜਾ ਹੈਗਾ ਮਰ ਚੁੱਕਿਆ ਹੈਗਾ। ਤੇ ਸਰਕਾਰੀ ਪਾਸਿਓਂ ਦੇਖਦੇ ਹਾਂ ਅਸੀਂ, ਪ੍ਰਸ਼ਾਸਨਿਕ ਤੌਰ ਤੇ ਦੇਖਦੇ ਹਾਂ, ਕੌਣ ਇਹਨਾਂ ਕੋਲੇ ਪਹੁੰਚਿਆ ਕੌਣ ਨਹੀਂ ਪਹੁੰਚਿਆ, ਉਹ ਪਿੰਡ ਵਾਲੇ ਤੁਹਾਨੂੰ ਆਪ ਦੱਸਣਗੇ। ਪਰ ਜੇ ਅਸੀਂ ਸੱਤਾਧਰ ਪਾਰਟੀ ਦੀ ਗੱਲ ਕਰਦੇ ਹਾਂ, ਉਹਨਾਂ ਵੱਲੋਂ ਹਜੇ ਕੋਈ ਵੀ ਨਹੀਂ ਨਾ ਆਇਆ। ਨਾ ਹੀ ਤਾਂ ਜਿਹੜੇ ਆਪਾਂ ਕਹਿ ਦਈਏ ਮੌਜੂਦਾ ਐਮ ਐਲ ਏ ਨੇ ਲਾਭ ਸਿੰਘ ਉਗੋਕੇ, ਨਾ ਹੀ ਉਹ ਪਹੁੰਚੇ ਨੇ, ਨਾ ਹੀ ਪਾਰਟੀ ਦੇ ਹੋਰ ਕੋਈ ਨੁਮਾਇੰਦੇ ਪਹੁੰਚੇ ਨੇ, ਨਾ ਹੀ ਜਿਹੜੇ ਲੋਕ ਸਭਾ ਹਲਕਾ ਸੰਗਰੂਰ ਤੋਂ ਜਿਹੜੇ ਵਿਧਾਇਕ ਨੇ ਮੀਤ ਹੇਅਰ, ਨਾ ਹੀ ਉਹ ਪਹੁੰਚੇ ਨੇ। ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਪਰ ਪਿਛਲੇ ਇੱਕ ਮਹੀਨੇ ਤੋਂ ਬਹੁਤ ਘੱਟ ਅਖਬਾਰ ਨੇ ਜਾਂ ਮੀਡੀਆ ਅਦਾਰੇ ਨੇ ਜਿਨ੍ਹਾਂ ਦੇ ਵਿੱਚ ਇਹਨਾਂ ਦੀ ਖਬਰ ਲੱਗੀ ਆ। ਇਹ ਵੀ ਆ ਵੀ ਹੁਣ ਠੀਕ ਆ ਵੀ ਜਿਹੜਾ ਚੋਣ ਜਾਬਤਾ ਲੱਗ ਚੁੱਕਿਆ ਗਾ, ਪਰ ਸਰਕਾਰ ਇੱਕ ਤਰ੍ਹਾਂ ਦੀ ਕੁੰਭਕਰਨੀ ਨੀਂਦ ਸੁੱਤੀ ਆ ਤੇ ਇਹਨਾਂ ਲੋਕਾਂ ਦਾ ਕੋਈ ਵਾਲੀ ਵਾਰਸ ਨਹੀਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਕੀ ਗੱਲ ਹੋਈ ਹੈ ਜੀ ਪਿੰਡ ਦੇ ਵਿੱਚ ਤੇ ਇਹ ਕਦੋਂ ਦਾ ਚੱਲ ਰਿਹਾ ਪਸ਼ੂਆਂ ਵਾਲਾ?
ਇਹ ਬਾਈ ਜੀ ਗੱਲ ਦਾ ਤਾਂ ਕੋਈ ਸਮਝ ਨਹੀਂ ਲੱਗੀ ਕਿਸੇ ਨੂੰ, ਨਾ ਡਾਕਟਰਾਂ ਨੂੰ ਇਹ ਤਾਂ ਪਤਾ ਲੱਗਿਆ ਹੈਗਾ, ਪਰ ਇਹ ਸਿਲਸਿਲਾ ਪਿਛਲੇ ਇੱਕ ਮਹੀਨੇ ਤੋਂ ਜ਼ਿਆਦਾ ਚੱਲ ਰਿਹਾ, ਪੈਂਤੀ ਦਿਨਾਂ ਤੋਂ ਚੱਲ ਰਿਹਾ ਹੈਗਾ, ਜਿਹੜਾ ਕਿ ਇੱਕ ਮਹੀਨਾ ਤਾਂ ਲਗਾਤਾਰ ਦਸ ਤੋਂ ਪੰਦਰਾਂ ਪਸ਼ੂਆਂ ਦੀ ਐਵਰੇਜ ਸੀ ਮਰਨ ਦੀ।
ਜੀ? ਹੂੰ ਹੂੰ
ਹੁਣ ਪੰਜ ਚਾਰ ਦਿਨਾਂ ਦੀ ਹੁਣ ਜਿਹੜੀ ਹੈ ਇੱਕ ਤੋਂ ਦੋ ਪਸ਼ੂਆਂ ਦੀ ਐਵਰੇਜ ਹੈ।
ਹੂੰ
ਇਹ ਇਸ ਗਤੀ ਨਾਲ ਇਹ ਚੱਲ ਰਿਹਾ ਹੈਗਾ।
ਜੀ।
ਹਜੇ ਤੱਕ ਮਤਲਬ ਕੋਈ ਇਹ ਬਿਮਾਰੀ ਹੈ ਜਿਹੜੀ, ਇਹਦਾ ਕੋਈ ਹੱਲ ਨਹੀਂ ਹੋਇਆ ਤੇ ਨਾ ਹੀ ਕਿਸੇ ਨੂੰ ਇਹਦਾ ਪਤਾ ਲੱਗਿਆ ਵੀ ਇਹ ਕੀ ਬਿਮਾਰੀ ਹੈ, ਤੇ ਇਹਦਾ ਪ੍ਰੋਪਰ ਇਲਾਜ ਤਾਂ ਜੇ ਬਿਮਾਰੀ ਦਾ ਪਤਾ ਲੱਗੂ ਫੇਰ ਹੀ ਹੈ ਨਾ।
ਹੂੰ। ਹੂੰ। ਨਹੀਂ ਹੁੰਦਾ ਕੀ ਹੈ ਵੈਸੇ ਪਸ਼ੂ ਨੂੰ?
ਪਸ਼ੂ ਨੂੰ ਜੀ ਮਤਲਬ ਹਾਰਟ ਅਟੈਕ ਵਾਂਗੂ ਅਟੈਕ ਹੁੰਦਾ ਹੈਗਾ।
ਹੂੰ।
ਤੜਕੇ ਤਿੰਨ ਵਜੇ ਤੋਂ ਲੈ ਕੇ ਦਸ ਵਜੇ ਤੱਕ ਪਸ਼ੂ ਮਰਦੇ ਨੇ, ਉਸ ਤੋਂ ਬਾਅਦ ਫਿਰ ਪਸ਼ੂ ਨਹੀਂ, ਸਵੇਰ ਦਸ ਤੋਂ ਲੈ ਕੇ ਰਾਤ ਦੇ ਬਾਰਾਂ ਇੱਕ ਵਜੇ ਤੱਕ ਫਿਰ ਕੋਈ ਪਸ਼ੂ ਨਹੀਂ ਮਰਦਾ।
ਹੂੰ। ਹੂੰ।
ਇਹ ਸਾ ਜਿਨ੍ਹਾਂ ਨੂੰ ਜਿੰਨੇ ਪਸ਼ੂ ਮਰੇ ਨੇ ਸਾਰੇ ਤਿੰਨ ਤੋਂ ਲੈ ਕੇ ਦਸ ਦੇ ਤੜਕੇ ਅੰਮ੍ਰਿਤ ਵੇਲੇ ਸਮਝੋ ਉਸੇ ਟਾਈਮ ਦੇ ਉੱਤੇ ਹੀ ਮਰੇ ਨੇ।
ਹੂੰ।
ਜਿਵੇਂ ਬੰਦੇ ਨੂੰ ਅਟੈਕ ਹੁੰਦਾ ਨਾ, ਉਸ ਟਾਈਮ ਤੇ ਅਟੈਕ ਹੁੰਦਾ ਹੈਗਾ।
ਤੇ ਗਿਣਤੀ ਕਿੰਨੀ ਕੁ ਆ ਜੀ ਪਸ਼ੂਆਂ ਦੀ ਮਰਨ ਵਾਲਿਆਂ ਦੀ?
ਢਾਈ ਤੋਂ ਤਿੰਨ ਸੌ ਪਸ਼ੂ ਦੀ ਜਿਹੜੀ ਹੈਗੀ ਹੈ ਪ੍ਰੋਪਰ ਗਿਣਤੀ ਹੈ ਜੀ।
ਹੂੰ।
ਪਰ ਹੁਣ ਅਸੀਂ ਇਹ ਸੋਚਿਆ ਸੀਗਾ ਵੀ ਇੱਕ ਦਿਨ ਅਸੀਂ ਨਾ ਲੈ ਕੇ ਤੇ ਲਿਸਟ ਬਣਾਈਏ ਸਾਰੇ ਪਿੰਡ ਦੀ, ਕਿਹਦੇ ਕਿੰਨੇ ਪਸ਼ੂ ਮਰੇ ਨੇਗੇ, ਤੇ ਉਹ ਅਸੀਂ ਕੱਲ੍ਹ ਨਹੀਂ ਪਰਸੋਂ ਤੱਕ ਅਸੀਂ ਬਣਾ ਕੇ ਲਿਸਟ, ਉਹ ਲਿਸਟ ਬਣਾਵਾਂਗੇ ਬਕਾਇਦਾ ਤੌਰ ਦੇ ਉੱਤੇ।
ਹੂੰ। ਜੀ। ਤੁਹਾਡਾ ਜ਼ਿਲ੍ਹਾ ਬਰਨਾਲਾ ਪੈਂਦਾ?
ਹਾਂਜੀ, ਸਾਨੂੰ ਡਿਸਟ੍ਰਿਕਟ ਬਰਨਾਲਾ।
ਤੇ ਡੀਸੀ ਸਾਹਿਬ ਆਏ ਇੱਥੇ ਪਹੁੰਚੇ?
ਨਹੀਂ ਜੀ, ਕੋਈ ਡੀ ਸੀ ਸਾਹਿਬ ਨਹੀਂ ਆਇਆ।
ਕੋਈ ਹੋਰ ਅਧਿਕਾਰੀ?
ਨਹੀਂ, ਸਰਕਾਰੀ ਅਧਿਕਾਰੀ ਤਾਂ ਕੋਈ ਆਇਆ ਹੀ ਨਹੀਂ ਜੀ।
ਹਾਂ।
ਸਰਕਾਰੀ ਅਧਿਕਾਰੀ ਤਾਂ ਇੱਥੇ ਤਾਂ ਸਾਡੇ ਦਾ ਤਹਿਸੀਲਦਾਰ ਵੀ ਨਹੀਂ ਆਇਆ। ਸਾਡੇ ਤਾਂ ਪਟਵਾਰੀ ਨੂੰ ਹਦਾਇਤ ਵੀ ਨਹੀਂ ਕਰੀ ਉਹਨਾਂ ਨੇ ਵੀ ਇਹਦੀ ਗਿਣਤੀ ਲਓ। ਆਪਣਾ ਪਿੰਡ ਦੇ ਜਿਹੜਾ ਇੰਸਪੈਕਟਰ ਹੈ, ਜਿਹੜਾ ਇੱਥੇ ਵੈਟਰਨਰੀ ਇੰਸਪੈਕਟਰ ਹੈ, ਉਹਨੂੰ ਵੀ ਨਹੀਂ ਕਿਹਾ ਹੋਇਆ ਵੀ ਤੁਸੀਂ ਗਿਣਤੀ ਕਰੋ ਇਹਨਾਂ ਦੀ।
ਹੂੰ। ਹੂੰ। ਜਿਵੇਂ ਤੁਹਾਡੇ ਜਦੋਂ ਪਿੰਡ ਵੜਦੇ ਆ ਵੈਟਰਨਰੀ ਹਸਪਤਾਲ ਵੀ ਆ, ਉਹਨਾਂ ਵੱਲੋਂ ਤੁਹਾਨੂੰ ਮਿਲੀ ਮਤਲਬ ਕੋਈ ਸੇਵਾ ਵੈਟਰਨਰੀ ਤੌਰ ਤੇ?
ਹਾਂਜੀ, ਉਹ ਡਾਕਟਰ ਵੱਲੋਂ ਤਾਂ ਸਾਨੂੰ ਮਦਦ ਮਿਲੀ ਹੈ ਪੂਰੀ, ਪਰ ਡਾਕਟਰ ਕੋਲੇ ਇਕੱਲੀ ਹੁਣ ਡਾਕਟਰ ਖਾਲੀ ਹੱਥ ਸੀਗਾ ਜੀ।
ਹਾਂ। ਹਾਂ।
ਉਹਦੇ ਕੋਲੇ ਨਾ ਤਾਂ ਕੋਈ ਵੈਕਸੀਨ ਨਾ ਕੋਈ ਦਵਾਈ ਉਹ ਨਹੀਂ ਸੀਗੀ।
ਜੀ। ਹੂੰ।
ਜੇ ਹੋਊਗੀ ਥੋੜ੍ਹੀ ਬਹੁਤੀ ਉਹਦੇ ਨਾਲ, ਜਿਹਦੇ ਜਿੱਥੇ ਮਤਲਬ ਹਜ਼ਾਰਾਂ ਦੀ ਗਿਣਤੀ 'ਚ ਪਸ਼ੂ ਬਿਮਾਰ ਹੋਣ, ਉੱਥੇ ਥੋੜ੍ਹੀ ਘਣੀ ਦਵਾਈ ਕੀ ਕੰਮ ਕਰੂ।
ਹੂੰ।
ਦਵਾਈ ਸਾਰੀ ਲੋਕਾਂ ਨੇ ਆਪ ਮੁੱਲ ਲਿੱਤੀ ਹੈ ਜੀ, ਤੇ ਦਵਾਈ ਵੀ ਮਸਾਂ ਲੈ ਕੇ ਆਉਂਦੇ ਰਹੇ।
ਹੂੰ।
ਤੇ ਸਾਡੇ ਇੱਥੇ ਦੋ ਮੈਡੀਕਲ ਨੇਗੇ, ਦੋਨਾਂ ਤੋਂ ਦਵਾਈ ਵੀ ਨਹੀਂ ਸੀ ਮਿਲਦੀ, ਉਹ ਸਿਫਾਰਸ਼ ਨਾਲ ਦਵਾਈ ਲਿਆਉਂਦੇ ਰਹੇ ਹੈ।
ਹੂੰ। ਜੀ।
ਤੇ ਦਵਾਈ ਦਾ ਵੀ ਇੰਨਾ ਬੁਰਾ ਹਾਲ ਰਿਹਾ ਵੀ ਸਾਡੀ 'ਚ ਉਹ 'ਚ ਵੀ ਮਦਦ ਨਹੀਂ ਕਰੀ ਕਿਸੇ ਨੇ ਵੀ ਤੁਹਾਨੂੰ ਅਸੀਂ ਦਵਾਈ, ਸੌਖੀ ਦਵਾਈ ਤੁਹਾਨੂੰ ਮਿਲ ਜੇ।
ਜੀ। ਜੀ। ਤੁਹਾਡੇ ਵੀ ਪਸ਼ੂ ਮਰੇ ਆ? ਕਿੰਨੇ ਪਸ਼ੂ ਮਰੇ ਆ?
ਹਾਂਜੀ, ਪੰਜ ਮਰੇ ਨੇ ਜੀ ਸਾਡੇ।
ਪੰਜ ਮਰੇ ਆ। ਕਦੋਂ? ਪਿਛਲੇ ਇਹ ਮਹੀਨੇ 'ਚ ਹੀ?
ਹਾਂਜੀ, ਸਟਾਰਟਿੰਗ ਹੀ ਉੱਧਰ ਹੋਈ ਸੀ, ਚਾਰੇ ਖੁੰਝੇ ਘੁੰਮ ਗਈ ਬਿਮਾਰੀ ਜੀ ਮੰਨ ਲਓ।
ਹੂੰ।
ਹਾਂਜੀ, ਪੰਜ ਸੀ ਆਪਣੇ ਵੱਡੇ ਡੰਗਰ।
ਹੂੰ। ਤੇ ਤੁਹਾਡੇ ਵਿਧਾਇਕ ਸਾਹਿਬ ਜਾਂ ਕੋਈ ਹੋਰ ਕੋਈ ਆਇਆ?
ਹਾਂਜੀ। ਨਾ ਜੀ, ਕੋਈ ਨਹੀਂ ਆਇਆ ਜੀ।
ਕੋਈ ਨਹੀਂ ਆਇਆ।
ਨਾ ਜੀ ਨਾ।
ਤੁਸੀਂ ਬਾਈ ਦੀ ਪਹੁੰਚ ਵੀ ਕੀਤੀ ਹੈ ਕਿਸੇ ਕੋਲੇ? ਫੋਨ ਫਾਨ ਕਰਕੇ ਦੱਸਿਆ ਉਹਨਾਂ ਨੂੰ? ਕੀ ਪਤਾ ਪਤਾ ਹੀ ਨਾ ਹੋਵੇ।
ਨਹੀਂ ਜੀ, ਪਤਾ ਤਾਂ ਹੈਗਾ ਉਹਨਾਂ ਨੂੰ, ਉਹ ਗੌਰਮੈਂਟ ਹੀ ਕਿਹਦੀ ਜਿਹਨੂੰ ਤੇ ਜਿਹਨੂੰ ਗੌਰ ਹੀ ਨਹੀਂ ਹੈਗੀ, ਫਿਰ ਤਾਂ ਗੌਰਮੈਂਟ ਨਾ ਨਾ ਕਹੋ ਉਹਨਾਂ ਨੂੰ ਵੀ ਉਹ ਗੌਰਮੈਂਟ ਹੈ।
ਹਾਂ। ਹੂੰ। ਹੂੰ।
ਜੇ ਉਹਨੂੰ ਕਿਸੇ ਪਿੰਡ ਦੀ ਇੰਨੀ ਇੰਨਾ ਨੁਕਸਾਨ ਹੋਣ ਦੀ ਖਬਰ ਨਹੀਂ, ਤੇ ਫਿਰ ਅਸੀਂ ਉਹਨੂੰ ਗੌਰਮੈਂਟ ਦਾ ਤਾਂ ਨਾਂ ਹੀ ਨਹੀਂ ਦੇ ਸਕਦੇ।
ਹੂੰ। ਹੂੰ।
ਜੇ ਹੁਣ ਸਾਡੇ, ਅਸੀਂ ਤੁਹਾਨੂੰ ਇੱਕ ਥੋੜ੍ਹੀ ਉਦਾਹਰਨ ਦੇ ਦੇਣਾ, ਜੇ ਸਾਡੇ ਖੇਤ ਦੇ ਵਿੱਚ ਕਿਸੇ ਦੇ ਚਾਰ ਬੂਟੇ ਪੋਸਤ ਦੇ ਖੜ੍ਹੇ ਨੇ, ਤੇ ਉਹ ਤਾਂ ਇੱਥੋਂ ਦੇ ਸਾਰੀਆਂ ਸਰਕਾਰਾਂ ਨੂੰ ਪਤਾ ਲੱਗਦਾ, ਪੁਲਿਸ ਨੂੰ ਪਤਾ ਲੱਗ ਜਾਂਦਾ ਦੋ ਮਿੰਟਾਂ 'ਚ, ਉਹ ਤਾਂ ਜਾ ਕੇ ਉਹਦੀ ਫੜ ਲੈਂਦੇ ਨੇ।
ਹੂੰ। ਜੀ।
ਤੇ ਤਿੰਨ ਸੌ ਸਾਡਾ ਪਸ਼ੂ ਮਰ ਗਿਆ ਤੇ ਸਰਕਾਰ ਨੂੰ ਇਹਦੇ ਬਾਰੇ ਪਤਾ ਹੀ ਨਹੀਂ ਲੱਗਿਆ।
ਹੂੰ।
ਡਾਕਟਰਾਂ ਕੋਲ ਗਏ ਆ ਬਾਕਾਇਦਾ ਤੌਰ 'ਤੇ, ਜਿਹੜਾ ਡਾਇਰੈਕਟਰ ਹੁੰਦਾ ਹੈਗਾ ਇਹਦਾ ਵਿਭਾਗ ਦਾ, ਪਸ਼ੂ ਵਿਭਾਗ ਦਾ, ਉਹਦੇ ਤੱਕ ਸਾਡੇ ਡਾਕਟਰ ਨੇ ਪਹੁੰਚ ਕਰੀ ਆ, ਉਹਨਾਂ ਦੀ ਮਦਦ ਨਾਲ ਉਹ ਡਾਕਟਰਾਂ ਦੀਆਂ ਟੀਮਾਂ ਲੈਂਦਾ ਰਿਹਾ ਹੈਗਾ।
ਜੀ। ਜੀ।
ਜਦੋਂ ਉੱਥੋਂ ਤੱਕ ਬਾਗੀ ਗੱਲ ਚੰਡੀਗੜ੍ਹ ਤੱਕ, ਫਿਰ ਇਹਨਾਂ ਸਰਕਾਰ ਕੋਲੇ ਕਿਉਂ ਨਹੀਂ ਪਹੁੰਚੀ?
ਹੂੰ।
ਫਿਰ ਪਿੰਡ ਦੇ ਵਿੱਚ ਉਹਨਾਂ ਦੇ ਨੁਮਾਇੰਦੇ ਬੈਠੇ ਨੇ, ਘੱਟੋ ਘੱਟ ਉਹਨਾਂ ਦੇ ਨੁਮਾਇੰਦੇ ਬੈਠੇ ਨੇ।
ਹੂੰ। ਹਾਂ।
ਜਿਹੜਾ ਇਹ ਮੁੰਡਾ ਬੈਠਾ ਹੈਗਾ, ਇਹ ਵੀ ਆਮ ਪਾਰਟੀ ਦਾ ਵਰਕਰ ਹੈਗਾ।
ਹੂੰ
ਪਿੰਡ ਦੇ ਵਿੱਚ ਹੋਰਡਿੰਗ ਬੋਰਡ ਲੱਗੇ ਹੋਣਗੇ, ਦੀ ਤਸਵੀਰ ਉਹਦੇ ਦੇਖੋਗੇ ਤੁਸੀਂ, ਲਾਭ ਉੱਗੋ ਦੇ ਨਾਲ ਲੱਗੀ ਹੋਈ।
ਹੂੰ ਹੂੰ ਵਰਕਰੋਂ ਬਾਈ ਆਮ ਆਦਮੀ ਪਾਰਟੀ ਦੇ?
ਇਹ ਬੰਦੇ ਇਹ
ਹਾਂਜੀ, ਵੋਟ ਪਾਈ ਸੀ ਜੀ ਆਪਾਂ ਆਮ ਪਾਰਟੀ ਨੂੰ, ਸਪੋਰਟ ਵੀ ਕਰੀ ਸੀ ਵਧੀਆ ਜੀ।
ਆਮ ਪਾਰਟੀ ਦੇ ਵਰਕਰ। ਹਾਂ, ਤੇ ਵਿਧਾਇਕ ਸਾਹਿਬ ਨੂੰ ਕਰਿਆ ਫੋਨ ਫਾਨ ਵੀ ਭਾਈ ਆਹ ਕੁਛ ਹੋਈ ਜਾਂਦਾ ਪਿੰਡ 'ਚ ਤੇ ਤੁਸੀਂ ਆਓ?
ਰੋਡ ਸ਼ੋਅ। ਨਾ ਜੀ, ਜਿਹੜੇ ਮੂਹਰੇ ਨੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਉਹ ਕਰੀ ਜੀ ਉਹਨਾਂ ਨੇ।
ਕੋਈ ਗੱਲਬਾਤ ਨਹੀਂ ਹੋਈ?
ਨਾ ਜੀ, ਨਾ ਜੀ, ਕੁਛ ਨਹੀਂ ਉਹਨਾਂ ਨੂੰ ਦੱਸਿਆ ਵੀ ਇੱਦਾਂ ਨੁਕਸਾਨ ਹੋ ਰਿਹਾ ਆਪਣੇ ਪਿੰਡ 'ਚ, ਕੋਈ ਗੱਲਬਾਤ ਨਹੀਂ ਕਰੀ ਜੀ ਉਹਨਾਂ ਨੇ।
ਹਾਂ, ਪਿੰਡ ਤਾਂ ਨਹੀਂ ਤੁਹਾਡਾ ਪੰਜਾਬ ਤੋਂ ਬਾਹਰ ਕੱਢਤਾ ਕਿਤੇ?
ਲੱਗਦਾ ਤਾਂ
ਹੈ ਇਹੀ ਲੱਗ ਰਿਹਾ ਹੈਗਾ।
ਇਹੀ ਲੱਗ ਰਿਹਾ ਜੀ
ਲੱਗਦਾ ਹੀ ਰਿਹਾ।
ਹਾਂਜੀ।
ਸਾਨੂੰ ਤਾਂ ਇਦਾਂ ਹੀ ਲੱਗਦਾ ਵੀ ਸਾਡਾ ਪਿੰਡ ਜਾਂ ਜਾਂ ਤਾਂ ਪੰਜਾਬ ਦੀ ਧਰਤੀ ਤੇ ਨਹੀਂ ਹੈਗਾ ਜਿਹੜਾ ਪੰਜਾਬ ਗਵਰਨਮੈਂਟ ਨੂੰ ਮਤਲਬ ਪਤਾ ਨਹੀਂ।
ਹਾਂ,
ਵੈਸੇ ਤਾਂ ਅਸੀਂ ਭਗਵੰਤ ਮਾਨ ਦੇ ਜਿਹੜੇ ਇਹਨਾਂ ਬਾਪ ਦੇ ਨਾਨਕੇ ਇੱਥੇ ਨੇ, ਭਗਵੰਤ ਮਾਨ ਆਹ ਸੱਥ ਦੇ ਵਿੱਚ ਖੇਡਿਆ ਹੋਇਆ ਹੈਗਾ ਜਿਹੜੀ 'ਚ ਆਪਾਂ ਖੜੇ ਹਾਂ।
ਹਾਂ, ਹੂੰ
ਉਹ ਦੁਕਾਨ ਤੋਂ ਲੈ ਕੇ ਟੌਫੀਆਂ ਵੀ ਉਹਦੀਆਂ ਸਕੀਆਂ ਹੋਈਆਂ ਨੇ ਭਗਵੰਤ ਮਾਨ ਦੀਆਂ।
ਹੂੰ ਹੂੰ
ਇੱਥੇ ਜਦੋਂ ਆਉਂਦਾ ਨਾ, ਉਹ ਇੱਕ ਗੀਤ ਗਾਉਂਦਾ ਹੁੰਦਾ ਹੈ, ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਸੰਤ ਰਾਮ ਉਦਾਸੀ ਦੇ ਗੀਤ ਦੀਆਂ ਸਤਰਾਂ ਵੈਸੇ ਹੀ ਬੋਲਦਾ ਰਹਿੰਦਾ ਹੈ।
ਹੂੰ
ਪਹਿਲਾਂ ਤਾਂ ਉਹਨੂੰ ਸਾਡੇ ਘਰ ਲੱਗਦੇ ਸੀ ਕੰਮੀਆਂ ਦੇ ਵਿਹੜੇ, ਪਰ ਹੁਣ ਜਦੋਂ ਉਹਦੇ ਕੋਲ ਸੱਤਾ ਵਾਲੀ ਤਾਕਤ ਆ ਗਈ ਉਹਦੇ ਕੋਲੇ, ਹੁਣ ਉਹਨੂੰ ਕੰਮੀਆਂ ਦਾ ਵਿਹੜਾ ਕੇਜਰੀਵਾਲ ਦਾ ਘਰ ਲੱਗਦਾ।
ਹੂੰ ਹੂੰ
ਹੁਣ ਤਾਂ ਉਹ ਫਿਰ ਰਾਮਲੀਲਾ ਗਰਾਊਂਡ 'ਚ ਹੀ ਬੈਠਣਾ, ਸਾਡੇ ਤੱਕ ਤਾਂ ਉਹਨੂੰ ਲੋੜ ਹੀ ਨਹੀਂ ਹੈਗੀ ਹੁਣ।
ਹੂੰ ਪਿਛਲੇ ਦਿਨੀ ਸੰਗਰੂਰ ਦੇ ਵਿੱਚ ਵੀ ਆਈ ਜ਼ਹਿਰੀਲੀ ਸ਼ਰਾਬ ਪੀਣ ਨਾਲ ਲੋਕ ਮਰ ਗਏ। ਉੱਥੇ ਮਾਨ ਸਾਹਿਬ ਆਈ ਸੱਥ ਦੇ ਵਿੱਚ ਪਹੁੰਚਦੇ ਆ, ਉਹ ਕਹਿੰਦੇ ਵੀ ਮੈਨੂੰ ਦੱਸ ਦਿਆ ਕਰੋ। ਹੋ ਸਕਦਾ ਤੁਸੀਂ ਨਾ ਦੱਸਿਆ ਹੋਵੇ, ਦੱਸ ਦਿੰਦੇ ਤੁਸੀਂ ਮਾੜਾ ਜਿਹਾ ਫੋਨ ਫਾਨ, ਤੁਹਾਡੇ ਤਾਂ ਰਿਸ਼ਤੇਦਾਰੀ ਹੈ ਪਿੰਡ।
ਨਹੀਂ ਜੀ, ਚਲੋ ਅਸੀਂ ਦੁਬਾਰੇ ਦੱਸ ਕੇ ਵੀ ਦੇਖ ਲੈਂਦੇ ਹੈਗੇ, ਪਰ ਸਾਨੂੰ ਉਮੀਦ ਨਹੀਂ ਹੈਗੀ, ਕਿਉਂਕਿ ਦੱਸਾਂ ਸਰਕਾਰਾਂ ਨੂੰ ਤਾਂ ਵੈਸੇ ਹੀ ਪਤਾ ਲੱਗ ਜਾਂਦਾ ਹੁੰਦਾ ਹੈਗਾ, ਉਹਨਾਂ ਕੋਲੇ ਤਾਂ ਇਹ ਸੋਰਸ ਹੁੰਦੇ ਨੇ ਨਾ, ਪਤਾ ਹੁੰਦਾ ਹੈ।
ਹਾਂ, ਹੂੰ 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 ਹਾਂ
ਚਲੋ ਮੁੱਖ ਮੰਤਰੀ ਦੇ ਰੁਝੇਵੇਂ ਜ਼ਿਆਦਾ ਹੁੰਦੇ ਨੇ, ਉਹਨੂੰ ਨਹੀਂ ਪਤਾ ਹੁੰਦਾ, ਉਹਨਾਂ ਦੇ ਵਿਧਾਇਕਾਂ ਨੂੰ ਤਾਂ ਪਤਾ ਹੀ ਹੈ ਨਾ।
ਹਾਂ
ਵਿਧਾਇਕ ਦੱਸਣ, ਸਾਡੀ ਤਾਂ ਮੁੱਖ ਮੰਤਰੀ ਸਾਡਾ ਫੋਨ ਵੀ ਕਿੱਥੋਂ ਚੱਕਣਾ ਹੈਗਾ।
ਹੂੰ
ਅਸੀਂ ਉਹਨਾਂ ਦੇ ਵਿਧਾਇਕਾਂ ਨੂੰ ਤਾਂ ਪਤਾ ਹੀ ਹੈ ਨਾ। ਵਿਧਾਇਕ ਸਾਡੇ ਇੱਥੇ ਵਿਆਹਾਂ ਦੇ ਵਿੱਚ ਆਉਂਦੇ ਨੇਗੇ, ਕਾਰਡ ਦੇ ਦਿੰਦੇ ਆ, ਤੁਸੀਂ ਹੁਣ ਸੱਦ ਲਓ, ਦੋ ਗੱਡੀਆਂ ਤੇ ਆਉਣਗੇ, ਝੱਟ ਆ ਜਾਣਗੇ, ਫੋਨ ਕਰ ਦਿਓ ਆ ਜਾਣਗੇ।
ਹਾਂ ਹਾਂ ਹੂੰ ਹੂੰ ਹੂੰ
ਪਿੰਡ ਦੇ ਵਿੱਚ ਹੋਰ ਗੈਰ ਕਾਨੂੰਨੀ ਕੰਮਾਂ ਦੇ ਵਿੱਚ ਦਖਲ ਦੇ ਦਿੰਦੇ ਨੇਗੇ, ਉਹ ਉੱਥੇ ਆ ਜਾਂਦੇ ਨੇਗੇ।
ਹਾਂ ਹੂੰ
ਉਹ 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 ਵੀ ਪਤਾ, ਉਹ ਵੀ ਉਹਨਾਂ ਦੇ ਵਰਕਰ ਹੀ ਦੱਸਦੇ ਨੇ ਨਾ।
ਜੀ
ਹੁਣ ਵੀ ਉਹਨਾਂ ਦੇ ਵਰਕਰਾਂ ਦਾ ਫਰਜ਼ ਹੀ ਬਣਦਾ ਉਹਨਾਂ ਦੇ ਵਰਕਰਾਂ ਨੂੰ ਤੱਕ ਇਹ ਦੱਸਣ। ਇਹ ਜੇ ਨਹੀਂ ਵਰਕਰਾਂ ਨੇ ਦੱਸਿਆ ਤਾਂ ਫਿਰ ਆਪਣੇ ਵਰਕਰਾਂ ਨਾਲ ਗੱਲ ਕਰਨ ਵੀ ਕਿਉਂ ਨਹੀਂ ਦੱਸਦੇ।
ਜੀ ਹੂੰ
ਅਖਬਾਰਾਂ 'ਚ ਖਬਰ ਲੱਗੀ ਹੈ, ਅਜੀਤ ਅਖਬਾਰ ਦੇ ਵਿੱਚ ਖਬਰ ਲੱਗੀ ਸੀ ਤੇ ਉਹ ਤਾਂ ਉਹਨਾਂ ਨੇ ਪੜ੍ਹੀ ਹੋਣੀ ਹੈ, ਹੈੱਡ ਪੇਜ ਲੱਗੀ ਸੀਗੀ।
ਹਾਂ ਹੂੰ
ਫਿਰ ਬਾਈ ਆਪਣਾ ਆਇਆ ਸੀ ਢਿੱਲੋਂ, ਉਹਨਾਂ ਨੇ ਵੀ ਇੱਕ ਬੈਟ ਦਿੱਤੀ ਸੀਗੀ, ਉਹ ਵੀ ਉਹਨਾਂ ਨੇ ਦੇਖੀ ਹੋਊਗੀ ਨਾ, ਫਿਰ ਉੱਥੋਂ ਵੀ ਉਹਨਾਂ ਦਾ ਪਤਾ ਤਾਂ ਲੱਗਦਾ ਹੈਗਾ।
ਹੂੰ ਹੂੰ ਜੀ। ਬਾਪੂ ਜੀ, ਤੁਹਾਡੇ ਵੀ ਪਸ਼ੂ ਮਰੇ ਨੇ ਜੀ?
ਹਾਂਜੀ।
ਹੈਂ, ਕਿੰਨੇ ਪਸ਼ੂ ਮਰੇ ਜੀ?
ਹਾਂ, ਤਿੰਨ ਪਸ਼ੂ ਜੀ।
ਤਿੰਨ ਪਸ਼ੂ ਮਰੇ ਆ।
ਹਾਂ, ਇੱਕ ਤਾਂ ਝੋਟੀ ਬਹੁਤ ਵਧੀਆ, ਲੱਖ ਰੁਪਏ ਦੀ ਝੋਟੀ ਸੂਣ ਵਾਲੀ, ਤੇ ਦੂਜੇ ਇੱਕ ਕੱਟਾ ਤੇ ਇੱਕ ਕੱਟੀ, ਤਿੰਨ ਪਸ਼ੂ ਮਰੇ।
ਹਾਂ ਜੀ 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 ਹੂੰ ਹੂੰ ਤਿੰਨ ਪਸ਼ੂ ਮਰੇ।
ਹਾਂਜੀ ਹਾਂ।
ਹੂੰ ਕੀ ਸਰਕਾਰ ਨੂੰ ਅਪੀਲ ਕਰਦੇ ਹੋ?
ਵੀਰ ਇੱਥੇ ਤਾਂ ਸਾਡੇ ਕੋਲ ਤਾਂ ਬਾਈ ਵਾਲੀ ਗੱਲ ਆ, ਕੋਈ ਪਹੁੰਚਦਾ ਹੀ ਨਹੀਂ।
ਹੂੰ
ਜਦੋਂ ਇਹ ਵੋਟਾਂ ਬਣੀਆਂ ਸੀਗੀਆਂ ਉਹਦੇ ਮੈਂ ਉਹਦੀ ਹੱਥ 'ਚ ਬੈਠਾ ਸੀਗਾ, ਉੱਥੇ ਹੋਰ ਵੀ ਬੈਠੇ ਸੀ ਇੱਕ ਦੋ ਜਣੇ।
ਜੀ, ਹਾਂਜੀ ਜੀ।
ਮੈਂ ਉਹਨੂੰ ਕਿਹਾ, ਮੈਂ ਵੋਟ ਤਾਂ ਪਾਵਾਂਗਾ ਤੈਨੂੰ ਲਾਜ਼ਮੀ, ਪਰ ਤੈਂ ਮੁੜ ਕੇ ਸਾਨੂੰ ਮੂੰਹ ਨਹੀਂ ਦਿਖਾਉਣਾ।
ਹੂੰ ਹੂੰ
ਜਿੱਦੇ ਵੋਟਾਂ ਪੈਂਦੀਆਂ ਸੀ ਉਧਰਲੇ ਸਕੂਲ ਚੋਂ ਇੱਧਰਲੇ ਸਕੂਲ 'ਚ ਆਉਂਦਾ, ਮੈਂ ਉੱਥੇ ਹੀ ਬੈਠਾ।
ਹਾਂ।
ਉਹ ਲੰਘਿਆ ਆ, ਜਦੋਂ ਮੁੜ ਕੇ ਜਾਂਦਾ, ਮੈਂ ਕਿਹਾ ਤੂੰ ਤਾਂ ਅੱਜ ਹੀ ਮੂੰਹ ਫੇਰ ਗਿਆ। ਉਹਨੂੰ ਆਹ ਗੱਲ ਮੈਂ ਉਹਦੇ ਮੂੰਹ ਤੇ ਕਹੀ ਹੈ ਵੀ ਤੂੰ ਅੱਜ ਹੀ ਮੂੰਹ ਫੇਰ ਗਿਆ।
ਹੂੰ ਜੀ।
ਅੱਛਾ, ਮੁੜ ਕੇ ਜਿਵੇਂ ਹੁਣ ਤੁਸੀਂ ਤੁਹਾਨੂੰ ਮੈਂ ਉਦੋਂ ਵੀ ਬੋਲਿਆ ਸੀ, ਸਾਡਾ ਸਰਪੰਚ ਉਧਰ ਛੱਪੜਾ ਇਹੋ ਜਿਹਾ ਬਣਾਉਂਦਾ ਸੀ, ਗੱਲਾਂ ਛੱਡ ਦੇ ਵਧੀਆ।
ਹੂੰ ਜੀ। ਹੂੰ
ਤੇ ਗਿਆ ਉਸੇ ਰੱਬ ਜਾਣੇ ਉਹਨੇ ਪੈਸੇ ਲਏ ਆ, ਰੱਬ ਜਾਣੇ ਕੀ ਕਰਿਆ, ਉੱਥੇ ਉਹਨੂੰ ਰੋਕ ਕੇ ਗਿਆ।
ਜੀ। ਤਾਂ ਵਿਧਾਇਕ ਨੇ ਰੋਕਿਆ?
ਹਾਂ, ਆਹ ਗੋਲ ਨੇ।
ਅੱਛਾ, ਪਿੰਡ 'ਚ ਵਿਕਾਸ ਹੋਈ ਜਾਂਦਾ।
ਹਾਂ ਹਾਂ, ਉਹ ਉਹ ਰੋਕ ਕੇ ਗਿਆ ਸੀ।
ਹੂੰ
ਤੇ ਅੱਛਾ, ਗੌਰਮੈਂਟ ਇਹੋ ਜਿਹੇ ਕੰਮ ਕਰਾਉਂਦੀ ਹੁੰਦੀ ਹੈ ਕਿ ਹਟਾਉਂਦੀ ਹੁੰਦੀ ਹੈ?
ਹੂੰ
ਐ ਜਦੋਂ ਆਇਆ ਦੇਖੋ ਉਦੋਂ ਹੀ ਮੈਂ ਬੋਲਿਆ ਸੀ ਉੱਥੇ, ਹੁਣ ਵੀ ਜੇ ਆਇਆ ਉਹਦੇ ਮੈਂ ਮੂੰਹ ਤੇ ਵੀ ਕਹੂੰ।
ਹੂੰ
ਆਪਾਂ ਨੂੰ ਕੋਈ ਜਿਹੀ ਡਰ ਵਾਲੀ ਗੱਲ ਕੋਈ ਨਹੀਂ ਹੈਗੀ।
ਤੁਹਾਡੇ ਪਿੰਡ ਰਿਸ਼ਤੇਦਾਰੀ ਵੀ ਹੈ ਮੁੱਖ ਮੰਤਰੀ ਸਾਹਿਬ?
ਹਾਂ, ਹੈਗੀ ਹੈਗੀ ਹੈ।
ਉਹਨਾਂ ਨੇ ਵੀ ਕੋਈ ਅਤਾ ਪਤਾ ਨਹੀਂ ਲਿਆ ਕੋਈ?
ਨਾ।
ਹੂੰ ਜੀ। ਤੁਹਾਡਾ ਕੀ ਕਹਿਣਾ ਬਾਪੂ ਜੀ, ਕੀ ਲੱਗਦਾ ਸਰਕਾਰ ਦਾ?
ਭਾਜੀ, ਸਰਕਾਰ ਦਾ ਤੁਹਾਨੂੰ ਪਤਾ ਹੀ ਹੈ, ਸਰਕਾਰ ਤਾਂ ਰਹੀ ਪਈ ਹੈ।
ਹਾਂ ਜੀ।
ਉੱਧਰ ਜਾਓ ਜੀ, ਮੈਨੂੰ ਤਾਂ।
ਨਹੀਂ। ਹੂੰ ਹਾਂਜੀ, ਤੁਸੀਂ ਕੀ ਕਹੋਗੇ ਜੀ?
ਅਸੀਂ ਤਾਂ ਇਹ ਕਹਿੰਦੇ ਵੀ ਸਰਕਾਰਾਂ ਦੀਆਂ ਲੜਕੀਆਂ ਨੇ, ਉਹਨਾਂ ਦੇ ਨੁਮਾਇੰਦਿਆਂ ਨੂੰ ਕੀ ਪਤਾ ਹੀ ਨਹੀਂ ਲੱਗਦਾ।
ਹੂੰ
ਜੇ ਕਿਸੇ ਤੌੜਾ ਫੜਿਆ ਜਾਂਦਾ, ਪੋਸਤ ਫੜਿਆ ਜਾਂਦਾ, ਕੜਕ ਨਹੀਂ ਆ ਵੜਦੇ ਆ ਸਾਰੀ ਪੁਲਿਸ।
ਹੂੰ
ਉਦੋਂ ਸਰਕਾਰ ਨੂੰ ਪਤਾ ਲੱਗਦਾ ਅੱਜ ਸਾਡੇ ਪਸ਼ੂ ਮਰ ਗਏ। ਮੇਰੀ ਮੱਝ ਮਰ ਗਈ ਦੋ ਮਹੀਨੇ ਦੀ ਸੂਣ ਚ ਗੱਭਣ, ਇੱਕ ਮੇਰੀ ਕੱਟੀ ਮਰ ਗਈ।
ਜੀ।
ਅੱਜ ਤੱਕ ਕੋਈ ਪਹੁੰਚਿਆ ਨਹੀਂ ਗਾ।
ਹੂੰ
ਤੇ ਉਹ ਮਹਿੰਦਰ ਸਿੰਘ ਦਾ ਮੁੰਡਾ ਇੱਥੇ ਤਾਂ ਰੋਜ਼ ਉਹ ਡਲੇ ਮਾਰਦਾ ਰਿਹਾ, ਹੁਣ ਤੱਕ ਖੇਡਦਾ ਰਿਹਾ ਸਾਡੇ ਨਾਲ।
ਹੂੰ
ਹੁਣ ਉਹ ਬ- ਵੱਡਾ ਹੋ ਗਿਆ, ਕੁਛ ਬਾਤ ਹੀ ਨਹੀਂ ਪੁੱਛਦੇ ਕੋਈ। ਲਾਭ ਗੋਗੂ ਨੂੰ ਕੌਣ ਜਾਣਦਾ ਹੈਗਾ? ਉਹ ਦਿਹਾੜੀ ਵਾਲੇ ਬੰਦੇ ਨੂੰ ਇਹ ਮੰਤਰੀ ਬਣਾ ਦਿੰਦੇ ਨੇ। ਜਿੱਦਾਂ ਦੀ ਸਾਡੀ ਆਹ ਸੀਟ ਜੀ ਇਹ ਚਾਹੀਏ, ਉਦੋਂ ਦਾ ਸਾਡੇ ਕੋਈ ਵਿਧਾਇਕ ਆ ਹੀ ਰਿਹਾ। ਪਹਿਲਾਂ ਕਿਹੜਾ ਸਰਕਾਰਾਂ ਦਾ ਕੋਈ ਆਇਆ? ਸਾਰੇ ਰਾਹ ਕੱਚੇ ਬਣੇ ਸਾਡੇ।
ਹੂੰ
ਸਾਡੇ ਪਿੰਡ ਤਾਂ ਕੋਈ ਨੁਮਾਇੰਦਾ ਆਉਂਦੇ ਹੀ ਨਹੀਂ ਬਸ।
ਹੂੰ ਜੀ।
ਇੰਨਾ ਕਹਿਣਾ।
ਹਾਂਜੀ ਬਾਪੂ ਜੀ, ਕੀ ਕਹੋਗੇ ਜੀ?
ਠੀਕ ਹੈ ਜੀ, ਸਾਡੇ ਤਾਂ ਆਪ ਜੀ ਗਾਈ ਗੁਜ਼ਰੀ ਹੈ।
ਗਾਈ ਗੁਜ਼ਰ ਗਈ?
ਹਾਂ, ਗਾਈ ਗੁਜ਼ਰੀ ਹੈ।
ਹੂੰ
ਡਾਕਟਰ ਨੇ ਹੱਥ ਖੜੇ ਕਰਾਤੇ ਆ।
ਹਾਂ।
ਉਹ ਮਹੀਨਾ ਹੋ ਗਿਆ, ਸਾਰੇ ਪਸ਼ੂ ਢਿੱਲੇ ਹੋ ਗਏ।
ਹੂੰ
ਦਵਾਈ ਇੱਥੋਂ ਲਿਆ ਲਿਆਉਂਦੇ ਰਹੇ ਹਾਂ, ਡਾਕਟਰ ਕੋਲ ਲਿਖ ਦਿੰਦਾ ਜੀ, ਲਿਆਉਂਦੇ ਰਹੇ ਹਾਂ। ਵੀਹ ਹਜ਼ਾਰ ਦੀ ਦਵਾਈ ਲੱਗ ਗਈ।
ਹੂੰ ਜੀ।
ਹਾਂ, ਕਰੀਏ ਕੀ ਦੱਸੋ ਇਲਾਜ, ਜੇ ਕੋਈ ਸੁ- ਸੁਣਦਾ ਹੀ ਨਹੀਂ।
ਹੂੰ
ਉਹ ਚੱਕਣ ਵਾਲੇ ਵੀ ਹੰਭ ਗਏ।
ਹਾਂ।
ਉਹ ਵੀ ਭਾਵੇਂ ਤੂੰ ਐਂ ਲਾ ਲਾ, ਮੈਂ ਕਿਹਾ ਜਦ ਗਾਈ ਮਰ ਗਈ, ਕਹਿੰਦੇ ਅੱਠ ਦਸ ਪਸ਼ੂ ਮਰੇ ਪਏ ਨੇ, ਉਹ ਚੱਕ ਕੇ ਫੇਰ ਆਵਾਂਗੇ।
ਹਾਂ
ਫਿਰ ਆਹ ਇਲਾਜ ਕੀ ਬਣੇ?
ਹੱਦੋਂ ਵੱਧ ਨੁਕਸਾਨ ਹੈ ਜੀ ਦੇ
ਜੀ ਜੀ। ਸੁਣਨ ਚ ਆਇਆ ਟਰਾਲਾ ਭਰ ਕੇ ਗਿਆ ਗਾ ਮ੍ਰਿਤਕ ਪਸ਼ੂਆਂ ਦਾ।
ਬਹੁਤ ਜ਼ਿਆਦਾ ਪਸ਼ੂ ਦਾ ਨੁਕਸਾਨ ਹੋਇਆ ਜੀ। ਘੱਟ ਤੋਂ ਘੱਟ ਪ੍ਰਧਾਨ ਨੇ ਨੂੰ ਤਿੰਨ ਸੌ ਪਸ਼ੂ ਦੱਸਿਆ, ਸਾਡੇ ਪਿੰਡ ਦੇ ਵਿੱਚ ਪੰਜ ਸੌ ਪਸ਼ੂ ਦਾ ਨੁਕਸਾਨ ਹੈ ਨਿੱਕੇ ਮੋਟਿਆਂ ਦਾ।
ਹੂੰ
ਸਾਡੀ ਕਿਸੇ ਨੇ ਨਹੀਂ ਪੁੱਛੀ, ਬਾਤ ਨਹੀਂ ਪੁੱਛੀ। ਅੱਜ ਦੀ ਸਾਡੀ ਦੁੱਖ ਦੀ ਘੜੀ ਹੈ, ਜਦੋਂ ਅੱਜ ਨਹੀਂ ਪੁੱਛ ਸਕਦੇ ਸਾਡੀ ਦੁੱਖ ਦੀ ਘੜੀ, ਇਹ ਤੋਂ ਬਾਅਦ ਪੁੱਛਣਗੇ ਕਿਹੜਾ?
ਹਾਂ।
ਮੈਂ ਗਰੀਬ ਬੰਦਾ, ਅੱਜ ਮੇਰਾ ਦੋ ਡੂਢ ਲੱਖ ਰੁਪਏ ਦਾ ਨੁਕਸਾਨ ਹੋਇਆ ਪਿਆ। ਆਹ ਸੋਟੀ ਫੜਾਤੀ ਮੇਰੀ, ਮੈਂ ਕੱਖ ਨਹੀਂ ਲਿਆ,
ਜੀ।
ਮੈਂ ਕੱਖ ਨਹੀਂ ਲਿਆ ਸਕਦਾ, ਖੇਤ ਜਾਣੋਂ ਹਟ ਗਿਆ। ਇੱਕ ਹਜੇ ਬਿਮਾਰ ਖੜੀ ਹੈ।
ਜਦੋਂ ਹੁਣ ਘਰੇ ਦੁੱਧ ਹੀ ਨਹੀਂ ਖਤਮ ਹੋ ਗਿਆ।
ਜਦੋਂ ਅੱਜ ਸਾਡੀ ਗੌਰਮੈਂਟ ਦੁੱਖ ਦੀ ਆਹ ਘੜੀ ਨਹੀਂ ਬਣਾ ਸਕਦੀ, ਸਾਡੀ ਬਣਾਊ ਕਾਹਦੀ? ਕਾਹਦੀ ਗੌਰਮੈਂਟ ਹੈ?
ਹੂੰ
ਗਰੀਬ ਬੰਦਾ ਹੈ।
ਜੜ
ਵੋਟਾਂ ਵੇਲੇ ਸਾਡੇ ਸਰਾਣੇ ਆ ਖੜਦੇ ਨੇ।
ਜਿਹੜੇ ਉਹ ਖੜੇ ਹੋਏ ਨੇ ਇਹਨਾਂ ਦੇ ਉਮੀਦਵਾਰ ਮੀਤ ਹੇਰ, ਉਹ ਪਹੁੰਚੇ?
ਸਾਡੇ ਕੋਲ ਕੋਈ ਨਹੀਂ ਪਹੁੰਚਿਆ।
ਉਹ ਵੀ ਨਹੀਂ ਪਹੁੰਚੇ?
ਨਹੀਂ ਜੀ, ਸਾਡੇ ਕੋਲ
ਉਹਨਾਂ ਨੂੰ ਬਾਈ ਰਾਬਤਾ ਕਰਨਾ ਸੀ, ਤੁਸੀਂ ਤਾਂ ਵਰਕਰ ਹੋ।
ਨਾ, ਉਹ ਜਿਹੜੇ ਮੂਹਰੇ ਨੇ ਜੀ, ਉਹਨਾਂ ਨੇ ਮੁੰਡਿਆਂ ਨੇ ਦੱਸਣਾ ਸੀ, ਕੋਈ ਕਿਸੇ ਨੇ ਨਹੀਂ ਦੱਸਿਆ ਜੀ ਅੱਜ ਤੱਕ।
ਕਿਸੇ ਨੇ ਨਹੀਂ ਦੱਸਿਆ?
ਨਾ ਜੀ।
ਹੂੰ।
ਬਹੁਤ ਬੁਰਾ ਹਾਲ ਹੋਇਆ ਜੀ ਪਿੰਡ 'ਚ, ਬਹੁਤ ਨੁਕਸਾਨ ਹੋਇਆ। ਬਾਕੀ ਚੱਕਣ ਵਾਲਿਆਂ ਨੇ ਵੀ ਬਹੁਤ ਪੈਸੇ ਲੈਤੇ ਆ, ਹਰੇਕ ਪਸ਼ੂ ਦਾ ਤਿੰਨ ਤਿੰਨ ਸੌ ਰੁਪਈਆ ਲੈਤਾ ਜੀ।
ਹਾਂਜੀ।
ਪੰਜ ਸੌ ਰੁਪਿਆ ਮੰਗਦੇ ਸੀ ਚੱਕਣ ਵਾਲੇ।
ਹਾਂ।
ਤਿੰਨ ਤਿੰਨ ਸੌ ਰੁਪਿਆ ਦੇ ਕੇ ਮਸਾਂ ਚੁਕਾਏ ਨੇ ਜੀ।
ਕੋਈ ਤਿੰਨ ਸੌ ਦੇ ਦਿੰਦਾ, ਕੋਈ ਪੰਜ ਸੌ ਦੇ ਦਿੰਦਾ, ਜਿਵੇਂ ਲੋਟਾ ਲੱਗਦਾ ਉਵੇਂ ਦੇ ਦੇ ਦਿੰਦਾ ਸੀਗਾ। ਹੋਰ ਮੈਂ ਤਾਂ
ਪਿੰਡ ਦੇ ਵਿੱਚ ਉਹ ਵੀ ਜ਼ਿਆਦਾ ਬਦਲ ਦਿੱਤੀ, ਜੇ ਨਾ ਚੱਕਦੇ ਸਾਡੇ ਪਿੰਡ ਜਮਾ ਹੀ ਖੱਫਣਾ।
ਸਾਡੇ ਪਿੰਡ ਦੇ ਵਰਕਰ ਆ, ਉਹ ਤਾਂ ਨਾ ਉੱਥੇ ਦਿੱਲੀ ਗਏ ਹੋਏ ਨੇ ਯਾਰ ਕੇਜਰੀਵਾਲ ਨੂੰ ਛਡਾਉਣ ਕਰਕੇ।
ਹਾਂ।
ਅੱਜ ਟ੍ਰੇਨਾਂ ਦੇ ਵਿੱਚ ਫੋਟੋਆਂ ਦੇਖੀਆਂ ਨੇ ਉਹਨਾਂ ਦੀਆਂ, ਉਹ ਸਾਰੇ ਉੱਥੇ ਫਿਰਦੇ ਨੇ ਯਾਰ। ਤੇ ਆਹ ਬੰਦਾ ਨਾ ਐਡਾ ਗਰੀਬ ਆ ਬਈ, ਇਹਦਾ ਸਿਰਫ ਗੁਜ਼ਾਰਾ ਹੀ ਪਸ਼ੂਆਂ ਤੋਂ ਸੀਗਾ ਯਾਰ। ਤੇ ਇਹ ਨਾ ਮਤਲਬ ਦੋ ਦਿਨ ਇਹ ਤੋਂ ਤੁਰਿਆ ਨਹੀਂ ਗਿਆ, ਮਤਲਬ ਪਹਿਲਾਂ ਨਾ ਬਿਨਾਂ ਸੋਟੀ ਤੋਂ ਤੁਰਦਾ ਸੀ ਬੰਦਾ, ਸੋਟੀ ਤੇ ਆ ਗਿਆ ਯਾਰ, ਕਿਉਂਕਿ ਬੰਦੇ ਨੂੰ ਮਤਲਬ ਨਾ ਟੈਨਸ਼ਨ ਹੋ ਜਾਂਦੀ ਹੈ ਯਾਰ। ਐਡਾ ਬੁਰਾ ਹਾਲ ਹੋ ਗਿਆ ਸੀ ਇਹਦਾ ਵਿਚਾਰੇ ਦਾ। ਅਸੀਂ ਆਖਿਆ ਵੀ ਚਲ ਪੈਸੇ ਇਕੱਠੇ ਕਰਕੇ ਦੇ ਦਾਂਗੇ ਯਾਰ, ਇਹ ਕਹਿੰਦਾ ਕਿਹਨੂੰ ਕਿਹਨੂੰ ਇਕੱਠੇ ਕਰਕੇ ਦੇ ਦੋਗੇ, ਹਨਾ, ਵੀ ਕੱਲ ਨੂੰ ਤੁਹਾਡੇ ਤੇ ਵੀ ਕੋਈ ਉਹ ਹੋ ਸਕਦਾ ਯਾਰ।
ਹਾਂ ਹਾਂ।
ਤੇ ਬਹੁਤ ਵਿਚਾਰੇ ਗਰੀਬ ਬੈਠੇ ਨੇ, ਇੱਕੋ ਪਰਲੇ ਪਾਸੇ ਹੋਰ ਬੈਠਾ, ਉਹਦੀ ਇੱਕ ਪਸ਼ੂ ਮਰ ਗਿਆ ਯਾਰ ਤੇ ਦੋ ਫਿਰ ਬਿਮਾਰ ਖੜੇ ਨੇ।
ਹੂੰ।
ਬੁਰਾ ਹਾਲ ਆ ਭਰਾ ਸਾਡੇ ਯਾਰ।
ਤੇ ਵਰਕਰਾਂ ਦਾ ਕੁਛ?
ਵਰਕਰ ਵੁਰਕਰ ਤਾਂ ਬਈ ਯਾਰ ਤੈਨੂੰ ਦੱਸਿਆ ਨਾ ਵੀ ਸ- ਸਾਰੇ ਨੇ ਉਹਨੇ ਸਪੋਰਟਾਂ 'ਤੇ ਤੁਰੇ ਫਿਰਦੇ ਨੇ, ਕੇਜਰੀਵਾਲ ਨੂੰ ਛਡਾਉਣ ਚ ਵਗ ਜਾਂਦੇ ਕਿਤੇ, ਨਾ ਕੋਈ ਮੀਤ ਹੇਅਰ ਦਾ ਬੰਦਾ ਕੋਈ ਨਹੀਂ, ਨਾ ਲਾਭ ਸਿੰਘ ਉਗੋਕੇ ਦਾ। ਸਾਡੇ ਪਿੰਡ ਦੇ ਮੁੰਡੇ ਉਹਨਾਂ ਦੇ ਨਾਲ ਨੇ ਉਗੋਕੇ ਦੇ, ਤੇ ਕੋਈ ਕੁਛ ਨਹੀਂ ਯਾਰ, ਇੱਥੇ ਕੋਈ ਵੀ ਨਹੀਂ ਆਇਆ ਹੈਗਾ।
ਡੀਸੀ ਵੀ ਨਹੀਂ ਆਇਆ?
ਨਾ, ਕੋਈ ਵੀ ਨਹੀਂ ਬਈ ਯਾਰ, ਬੁਰਾ ਹਾਲ ਆ ਯਾਰ।
ਇਹਦਾ ਕਾਰਨ ਤੁਹਾਨੂੰ ਲੱਗ ਰਿਹਾ ਵੀ ਕੀ ਕਾਰਨ ਹੋ ਸਕਦਾ ਵੀ ਜਿਹੜੇ ਆਏ ਨਹੀਂ? ਚਲੋ ਗੇੜਾ ਤਾਂ ਮਾਰਨਾ ਚਾਹੀਦਾ ਸੀ।
ਬਈ ਯਾਰ ਦਿਮਾਗ ਖਰਾਬ ਸ- ਕਹਿ ਸਕਦੇ ਹਾਂ।
ਕਿਵੇਂ ਜੀ?
ਦਿਮਾਗ ਖਰਾਬ ਹੋ ਗਿਆ ਜੀ ਵੋਟਾਂ ਲੈ ਕੇ, ਕਾਰਨ ਤਾਂ ਇਹੀ ਹੈ। ਬਾਕੀ ਦਾ ਹੋਰ ਤਾਂ ਚੱਲ ਦੇਖੀ ਜਾਊ। ਪੰਜ ਸੌ ਰੁਪਇਆ ਜਿਹੜਾ ਇਹ ਚੱਕਣ ਵਾਲੇ ਉਹ ਤਾਂ ਨਾ ਲੈਣ।
ਹੂੰ।
ਜਿਹੜਾ ਹੁਣ ਗਰੀਬ ਬੰਦਾ ਉਹ ਬਿੱਲੂ ਮੀਰ ਬੈਠਾ ਜੀ, ਉਹਦੇ ਦੋ ਪਸ਼ੂ ਗੁਜ਼ਰ ਗਏ, ਉਹ ਤੋਂ ਹਜ਼ਾਰ ਰੁਪਇਆ ਤਾਂ ਉਹਨੇ ਊਂ ਦਿੱਤਾ ਵਿਚਾਰੇ ਨੇ ਦਵਾਈ ਦਾ, ਚੱਲ ਦੇਖੀ ਜਾਊ।
ਜੀ ਜੀ ਜੀ।
ਹੂੰ, ਵੱਡੀ ਗੱਲ ਤਾਂ ਇਹੀ ਹੈ ਨਾ, ਚਲੋ ਜਿਹੜਾ ਕੁਛ ਹੋਣਾ ਸੀ ਉਹ ਤਾਂ ਹੋ ਗਿਆ।
ਪਿੰਡ ਲੈਵਲ ਤੇ ਕੋਈ ਸੋਚ ਰਹੇ ਹੋ ਵੀ ਡੀਸੀ ਕੋਲੇ ਜਾਣ ਦਾ ਜਾਂ ਕਿਵੇਂ ਉਵੇਂ ਕੋਈ?
ਨਹੀਂ ਬਈ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ, ਬਸ ਇੱਥੇ ਇਕੱਠ ਜਾ ਕਰ ਲੈਂਦੇ ਆ, ਹੋ ਜਾਂਦਾ, ਚੱਲੀ ਜਾਂਦਾ ਕੰਮ ਉਹ। ਪਰ ਨੁਕਸਾਨ ਬਹੁਤ ਜ਼ਿਆਦਾ ਹੈ ਵੀਰੇ। ਜਿਹੜਾ ਕੋਈ ਤਕੜਾ ਬੰਦਾ ਉਹ ਤਾਂ ਚੱਲ ਜਾਂਦਾ ਹੈ, ਜਿਹੜਾ ਹੁਣ ਕੋਈ ਗਰੀਬ ਬੰਦਾ ਵਿਚਾਰਾ, ਨੁਕਸਾਨ ਤਾਂ ਖੈਰ ਤਕੜੇ ਦਾ ਵੀ ਹੈ ਨਾ।
ਵੀ ਤਕੜੇ ਦਾ ਵੀ ਹੈ।
ਹਾਂ, ਜਿਹੜਾ ਗਰੀਬ ਦਾ ਕੰਮ ਹੀ ਪਸ਼ੂ ਤੇ ਚੱਲਦਾ ਡਿਪੈਂਡ, ਉਹਦਾ ਯਾਰ ਕੀ ਹੈ। ਹੁਣ ਇਹ ਬੰਦਾ ਮਰਾਸੀ ਹੈ ਵਿਚਾਰਾ ਸਾਡਾ ਮੀਰ ਮਰਦਾਨੇ ਕਿਆ ਚੋਂ ਸੱਦਾ ਸੁੱਦਾ ਦੇ ਦਿੰਦਾ ਉਹ ਤੋਂ, ਬਾਕੀ ਦਾ ਤੇਰੇ ਮੇਰੇ ਚਾਰ ਕਿਤੇ ਕੱਖ ਕਿਸੇ ਪੰਡ ਤੂੜੀ ਦੀਆਂ ਚੱਲੀ ਜਾਂਦਾ ਸੀ ਕੰਮ।
ਹਾਂ ਜੀ। ਹੂੰ।
ਤੋਰ ਕੇ ਦੇਖ ਲਓ ਦਾ ਸੋਟੀ ਤੇ।
ਮਤਲਬ ਹਰ ਘਰ ਚੋਂ ਇੱਕ ਦੋ ਪਸ਼ੂ ਮਰੇ ਆ।
ਬਈ ਜੇ ਨਹੀਂ ਵੀ ਮਰਿਆ ਐਵਰੇਜ ਵਿੱਚ ਪੈ ਜੂ।
ਹੂੰ।
ਜੇ ਪਸ਼ੂ ਅੱਜ ਮੇਰਾ ਨਹੀਂ ਮਰਿਆ, ਇੱਧਰ ਇਹਦੇ ਦੋ ਨੇ, ਉਹਦੇ ਤਿੰਨ ਨੇ, ਉਹਦਾ ਇੱਕ ਹੈ, ਐਵਰੇਜ ਜ਼ਰੂਰ ਪੈ ਜੂ।
ਜੀ।
ਹਾਂ, ਵਿੱਚ ਗਰੀਬਾਂ ਦੇ ਬਹੁਤ ਜ਼ਿਆਦੇ ਆ ਵੀ ਚਲੋ ਤਕੜਾ ਬੰਦਾ ਜਿਹੜਾ ਕੋਈ ਜਾਇਦਾਦ ਵਾਲਾ ਉਹ ਝੱਲ ਜਾਂਦਾ ਭਾਈ। ਹੁਣ ਅੱਜ ਇੱਕ ਦਾ ਲੱਖ ਦਾ ਪਸ਼ੂ ਘਰੋਂ ਗਿਆ, ਲੱਖ ਹੋਰ ਕਿੱਥੋਂ ਲਿਆਊਗਾ?
ਜੀ।
ਰੌਲਾ ਤਾਂ ਰੋਟੀ ਦਾ ਵੀਰੇ।
ਤੇ ਜਿਹੜੇ ਹਿਸਾਬ ਨਾਲ ਲੋਕ ਦੱਸ ਰਹੇ ਆ, ਇਸ ਹਿਸਾਬ ਦੇ ਨਾਲ ਤੁਸੀਂ ਦੇਖ ਲਓ ਵੀ ਢਾਈ ਸੌ ਪਸ਼ੂ ਜੇ ਮਰਦਾਗਾ ਤੇ ਇੱਕ ਲੱਖ ਦਾ ਇੱਕ ਆਪਾਂ ਕਹਿ ਦਈਏ ਵੀ ਮੱਝ ਗਾਂ ਅੱਜ ਕੱਲ੍ਹ ਆਉਂਦੀ ਆ ਵਧੀਆ ਨਸਲ ਦੀ, ਤੇ ਤੁਸੀਂ ਆਪ ਕੈਲਕੂਲੇਟ ਕਰ ਸਕਦੇ ਹੋ ਕਿੰਨੇ ਆ। ਕੁਛ ਹੋਰ ਬੇਨਤੀ ਕਰਨੀ?
ਬਾਈ ਜੀ, ਬੇਨਤੀ ਹੈ ਸਰਕਾਰਾਂ ਨੂੰ ਇਹੀ ਕਰਦੇ ਆ ਵੀ ਆਓ ਤੇ ਗਰੀਬਾਂ ਦੀ ਬਾਂਹ ਫੜੋ ਇਹਨਾਂ ਦੀ।
ਹਾਂ।
ਇਹ ਸਾਡੇ ਪਿੰਡ ਦੇ ਮੀਰ ਨੇਗੇ ਇਹ ਰੇਹੜੀ ਤੇ ਕੱਖ ਢੋ ਕੇ ਇਹਨੇ ਪਸ਼ੂ ਪਾਲੇ ਸੀਗੇ ਇਹਦੇ ਪਸ਼ੂ ਮਰ ਗਏ।
ਜੀ। ਜੀ।
ਅੱਜ ਮਤਲਬ ਅਸੀਂ ਕਿਹਾ ਵੀ ਤੇਰੀ ਮਦਦ ਕਰਦੇ ਆਂ, ਇਹ ਕਹਿੰਦਾ ਯਾਰ ਜੇ ਮੈਂ ਇਕੱਲਾ ਹੁੰਦਾ, ਮੇਰੇ ਇਕੱਲੇ ਦਾ ਪਸ਼ੂ ਮਰਿਆ ਹੁੰਦਾ ਕਿਸੇ ਕਾਰਨ ਕਰਕੇ, ਚਲੋ ਮੈਂ ਉੱਥੋਂ ਮਦਦ ਵੀ ਲੈ ਲੈਂਦਾ। ਹੁਣ ਘਰ ਘਰ ਪਸ਼ੂ ਮਰੇ ਪਏ ਨੇ, ਕਹਿੰਦਾ ਕਿਹਦੇ ਮੰਗਣ ਜਾਵਾਂਗੇ, ਕਿਹ ਤੋਂ ਮੈਨੂੰ ਲੈ ਕੇ ਦੇਵਾਂਗੇ, ਉਹਨਾਂ ਦੇ ਆਪਦੇ ਨੁਕਸਾਨ ਹੋਇਆ ਪਏਗਾ। ਇਹ ਸਾਡੇ ਇਹ ਵੀ ਗਰੀਬ ਪਰਿਵਾਰ ਚੋਂ ਨੇ, ਮੁਸਲਮਾਨਾਂ ਦੇ ਪਰਿਵਾਰ ਚੋਂ ਨੇ, ਤੇ ਇਹਨਾਂ ਦੇ ਪਸ਼ੂ ਮਰ ਗਏ ਤੇ ਦੂਜੇ ਬਿਮਾਰ ਖੜੇ ਨੇਗੇ। ਤੇ ਅਸੀਂ ਤਾਂ ਇਹੀ ਸਰਕਾਰ ਨੂੰ, ਸਾਡੀ ਤਾਂ ਇਹ ਬੇਨਤੀ ਹੁੰਦੀ ਹੈ ਸਰਕਾਰਾਂ ਮੂਹਰੇ, ਜ਼ੋਰ ਤਾਂ ਕੋਈ ਹੈ ਨਹੀਂਗਾ, ਸਾਡੀ ਤਾਂ ਬੇਨਤੀ ਹੈ ਵੀ ਆ ਕੇ ਇਹਨਾਂ ਲੋਕਾਂ ਦੀ, ਗਰੀਬ ਲੋਕਾਂ ਦੀ ਬਾਂਹ ਫੜਨਾ। ਤੇ ਜਿਹੜੀ
ਪਸ਼ੂ ਸੀ ਬਾਈ ਤੁਹਾਡੇ?
ਤਿੰਨ ਚਾਰ ਨੇ ਜੀ।
ਚਾਰ ਪਸ਼ੂ?
ਮੈਂ ਇੱਕ ਮੈਂ ਮਰ ਗਈ, ਦੂਜੇ ਖੜੇ ਨੇ।
ਨਹੀਂ ਰੋਣਾ ਬਾਈ, ਕੋਈ ਨਹੀਂ ਕੋਈ ਨਹੀਂ, ਤੁਹਾਡੇ ਨਾਲ ਪਿੰਡ ਖੜਾ ਯਾਰ, ਪੰਜਾਬ ਖੜੂਗਾ ਤੁਹਾਡੇ ਨਾਲ, ਰੋਣਾ ਨਹੀਂ ਤੁਸੀਂ। ਨਹੀਂ ਨਹੀਂ ਨਹੀਂ, ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ। ਤੁਸੀਂ ਬਾਈ ਜਿਵੇਂ ਹੁਣ ਇਕੱਠ ਕਰਿਆਗਾ ਪਿੰਡ ਦੇ ਵਿੱਚ, ਜਿਵੇਂ ਉਹ ਬਾਈ ਨੇ ਕਿਹਾ ਵੀ ਪਹਿਲਾਂ ਵੀ ਇਕੱਠ ਹੋਇਆ, ਆਪਦੇ ਲੈਵਲ ਤੇ ਕੁਝ ਕਰਨ ਦੀ ਸੋਚ ਰਹੇ ਹੋ? ਆਪ ਹੀ ਡੀਸੀ ਕੋਲੇ ਤੁਰ ਕੇ ਵਗ ਜਾਓ ਵੀ ਭਾਈ ਆਹ ਚੀਜ਼ ਹੋ ਰਹੀ ਹੈ।
ਅਸੀਂ ਜੀ ਅ, ਅ, ਸੋਚ ਰਹੇ ਹਾਂ ਵੀ ਅਸੀਂ ਡੀਸੀ ਸਾਹਿਬ ਨੂੰ ਆਪ ਮਿਲੀਏ। ਪਹਿਲਾਂ ਸਾਨੂੰ ਆਸ ਸੀ ਕਿ ਸਾਡੇ ਪਿੰਡ ਦੇ ਲਾਭ ਉੱਗੋ ਦੇ ਨਾਲ ਜਿਹੜਾ ਗੱਡੀ ਦਾ ਡਰਾਈਵਰ ਵੀ ਸਾਡੇ ਪਿੰਡ ਦਾ, ਉਹਦੇ ਨਾਲ ਮੁੰਡਾ ਇੱਕ ਪੀਏ ਆ, ਉਹ ਵੀ ਦੋਏ ਚਾਚੇ ਤਾਏ ਦੇ ਪੁੱਤ ਨੇਗੇ।
ਅੱਛਾ, ਇੱਥੋਂ ਨੇ?
ਇੱਥੋਂ ਦੇ ਨੇ ਜੀ, ਭਗਵੰਤ ਮਾਨ ਦੇ ਪਰਿਵਾ- ਰਿਸ਼ਤਾ ਰਿਸ਼ਤੇਦਾਰ ਦੇ ਪਰਿਵਾਰ ਚੋਂ ਨੇਗੇ। ਸਾਨੂੰ ਐ ਸੀ ਵੀ ਰੋਜ਼ ਪਿੰਡ ਆਉਂਦੇ ਨੇ, ਪਿੰਡੋਂ ਜਾਂਦੇ ਨੇ, ਉਹ ਦੇਣਗੇ ਕੋਈ ਖਬਰ, ਕੋਈ ਸਾਡੀ ਬਾਂਹ ਫੜਨਗੇ।
ਹਾਂ।
ਸਾਨੂੰ ਤਾਂ ਇਹ ਸੀਗਾ, ਪਰ ਜਦੋਂ ਉਹਨਾਂ ਨੇ ਨਹੀਂ ਕੋਈ ਗੌਰ ਹੀ ਨਹੀਂ ਕਰੀ ਇਸ ਪਾਸੇ ਵੱਲ, ਫਿਰ ਉਹ ਸਾਡਾ ਆਪਦਾ ਮਥਾ ਹੈ ਵੀ ਆਪ ਇਕੱਠੇ ਹੋ ਕੇ ਆਪਾਂ ਪੰਚਾਇਤ ਨੂੰ ਲੈ ਕੇ ਤੇ ਡੀਸੀ ਸਾਹਿਬ ਦੇ ਜਾਈਏ। ਤੇ ਚਲੋ ਦੇਖਦਾ ਡੀਸੀ ਸਾਹਿਬ ਦੇ ਜਾਣ ਦਾ ਹੈਗਾ ਪਲਾਨ, ਅਸੀਂ ਜਾਵਾਂਗੇ ਡੀਸੀ ਸਾਹਿਬ ਦੇ, ਤੇ ਜੇ ਕੋਈ ਉੱਥੇ ਕੁਛ ਦੇਣਗੇ ਮਦਦ। ਚਲੋ ਅਸੀਂ ਤਾਂ ਕਹਿੰਦੇ ਵੀ ਸਾਨੂੰ ਅ, ਵੱਡੇ ਜ਼ਿਮੀਂਦਾਰ ਨੂੰ ਨਾ ਦੇਣ, ਜਿਹੜਾ ਪੰਜ ਏਕੜ ਤੋਂ ਥੱਲੇ ਵਾਲਾ ਜ਼ਿਮੀਂਦਾਰ ਉਹਨੂੰ ਦੇਣ, ਜਾਂ ਕੋਈ ਗਰੀਬ ਜਿਹੜੇ ਕੋਲੇ ਜਿਹਦਾ ਗੁਜ਼ਾਰਾ ਹੀ ਇਸ ਪਸ਼ੂਆਂ ਤੇ ਸੀ ਜਾਂ ਦਿਹਾੜੀ ਕਰਦਾ, ਉਹਨਾਂ ਨੂੰ ਤਾਂ ਕੋਈ ਅ, ਦੇਣ ਨਾ ਮਦਦ ਕੋਈ।
ਤੁਸੀਂ ਇੱਕ ਥੋੜਾ ਜਿਹਾ ਆਪਦੇ ਪਿੰਡ ਦਾ ਐਡਰੈਸ ਦੱਸੋਗੇ ਜੇ ਕਿਸੇ ਨੇ ਤੁਹਾਡੇ ਪਿੰਡ ਆਉਣਾ ਹੋਇਆ ਕੋਈ ਮਦਦ ਕਰਨ ਨੂੰ?
ਸਾਡਾ ਪਿੰਡ ਜੀ, ਪਿੰਡ ਸਾਡਾ ਧੂਰਕੋਟ ਹੈ ਜੀ, ਬਰਨਾਲਾ ਮਾਨਸਾ ਰੋਡ ਦੇ ਉੱਤੇ ਰੂੜੇਕਾ ਤੋਂ ਡੇਢ ਕਿਲੋਮੀਟਰ ਤੇ ਚੜ੍ਹਦੇ ਵਾਲੇ ਪਾਸੇ ਨੂੰ ਹੈ ਤੇ ਜੇ ਕੋਈ ਹੋਰ ਵੀ ਕੋਈ ਬਹੁਤ ਬੈਠੇ ਨੇ ਅ, ਜਿਹੜੇ ਕੋਈ ਗਰੀਬਾਂ ਦੀ ਮਦਦ ਕਰਨ ਵਾਲੇ ਨੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਗਰੀਬ ਪਰਿਵਾਰਾਂ ਦੀ ਮਦਦ ਜ਼ਰੂਰ ਕਰਨ, ਜੇ ਕੋਈ ਹੈਗਾ ਕੋਈ ਦਾਨੀ ਸੱਜਣ।
ਜੀ। ਜੀ,
ਤੇ ਚਲੋ ਜ਼ਿਮੀਂਦਾਰ ਦਾ ਡੰਗ ਲੈ ਜੂਗਾ, ਉਹ ਲੇਟ ਸੇਟ ਲੈ ਲੂਗੀ ਪਸ਼ੂ, ਜਿਨ੍ਹਾਂ ਦਾ ਗੁਜ਼ਾਰਾ ਇਹਨਾਂ ਤੇ ਸੀ, ਉਹਨਾਂ ਦੀ ਮਦਦ ਜ਼ਰੂਰ ਕਰਨ। ਸਾਡਾ ਪਿੰਡ ਧੂਰਕੋਟ ਹੈ ਜੀ, ਬਰਨਾਲਾ ਮਾਨਸਾ ਰੋਡ ਦੇ ਉੱਤੇ ਰੂੜੇਕਾ ਤੋਂ ਡੇਢ ਕਿਲੋਮੀਟਰ ਚੜ੍ਹਦੇ ਵਾਲੇ ਪਾਸੇ ਨੂੰ ਹੈ
ਜੀ, ਜੀ। ਜੀ ਜੀ। ਹਾਂਜੀ ਬਾਪੂ ਜੀ, ਕੀ ਕਹਿਣਾ, ਤੁਹਾਡੇ ਹੀ ਪਸ਼ੂ ਮਰੇ ਆ ਜੀ?
ਨਹੀਂ ਜੀ, ਮੇਰੇ ਤਾਂ ਖੈਰ ਪਸ਼ੂ ਹੈ ਨਹੀਂ ਸੀ, ਪਰ ਮੇਰੇ ਗੁਆਂਢ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਹੂੰ।
ਇੱਕ ਦਿਨ ਇੱਥੋਂ ਘੋੜਾ ਭਰ ਕੇ ਗਿਆ ਜੀ ਸਾਡੇ, ਵੱਡਾ ਘੋੜਾ ਪਸ਼ੂਆਂ ਦਾ।
ਹੂੰ।
ਗਰੀਬ ਬੰਦਾ ਜੀ ਆ ਜਿਹੜਾ ਬੈਠਾ ਰੋਈ ਜਾਂਦਾ, ਮਸਾਂ ਮੈਸ ਲਿਆਂਦੀ ਸੀ ਇਹਨੇ ਵਿਚਾਰੇ ਨੇ। ਸਾਡੀ ਕਿਸੇ ਨੇ ਨਹੀਂ ਆ ਕੇ ਸੁਣੀ ਇੱਥੇ, ਕਿਸੇ ਨੇ ਵੀ।
ਜੀ ਜੀ।
ਸੋ ਇਹ ਜਿਹੜਾ ਪਿੰਡ ਆ, ਇੱਕ ਵਾਰੀ ਅਸੀਂ ਵੀ ਦਰਸ਼ਕਾਂ ਨੂੰ ਦੱਸ ਦਈਏ, ਜਦੋਂ ਤੁਸੀਂ ਬਰਨਾਲੇ ਨੂੰ ਜਾਂਦੇ ਹੋ ਮਾਨਸਾ ਤੋਂ ਜਾਂ ਰੂੜੇ ਕੇ ਕਲਾਂ ਤੋਂ, ਤੇ ਉੱਥੇ ਪਿੰਡ ਮੌਜੂਦ ਆ। ਪਿੰਡ ਦਾ ਨਾਮ ਧੂਰਕੋਟ ਆ ਤੇ ਭਦੌੜ ਹਲਕੇ ਦੇ ਵਿੱਚ ਇਹ ਪਿੰਡ ਆਉਂਦਾ। ਜੇ ਕਿਸੇ ਨੇ ਮਦਦ ਕਰਨ ਦੇ ਲਈ ਪਹੁੰਚਣਾਗਾ, ਜਿਵੇਂ ਪਿੰਡ ਵਾਲੇ ਦੱਸ ਰਹੇ ਆ ਵੀ ਢਾਈ ਸੌ ਤੋਂ ਤਿੰਨ ਸੌ ਪਸ਼ੂ ਜਿਹੜਾ ਮਰ ਗਿਆ, ਮਦਦ ਲਈ ਕੋਈ ਨਹੀਂ ਬੋੜਿਆ। ਸਰਕਾਰ ਦਾ ਸਰਕਾਰੀ ਨੁਮਾਇੰਦਾ, ਪ੍ਰਸ਼ਾਸਨਿਕ ਅਧਿਕਾਰੀ ਜਾਂ ਆਪਾਂ ਕਹਿ ਦਈਏ ਨਾ ਹੀ ਤਾਂ ਡੀਸੀ ਲੈਵਲ ਦਾ ਕੋਈ ਅਧਿਕਾਰੀ ਤੇ ਨਾ ਹੀ ਰਾਜਨੀਤਿਕ ਪਾਸਿਓਂ ਜਿਹੜਾ ਇਹਨਾਂ ਦਾ ਮੌਜੂਦਾ ਐਮਐਲਏ ਆ ਉਹੀ ਕੋਈ ਬੋੜਾ ਹੈਗਾ। ਹਾਂਜੀ, ਤੁਹਾਡੇ ਕਿੰਨੇ ਪਸ਼ੂ ਮਰੇ ਜੀ?
ਸਾਡੇ ਜੀ ਆਪਦੇ ਸਕਿਆਂ ਦੀ ਤੇਰਾਂ ਚੌਦਾਂ ਪਸ਼ੂ ਨੇ।
ਹਾਂਜੀ, ਤੇਰਾਂ ਚੌਦਾਂ।
ਹਾਂ, ਅਸੀਂ ਪੰਜ ਛੇ ਘਰਾਂ ਜੀ।
ਹਾਂ, ਠੀਕ ਹੈ
ਹਾਂ, ਤੇ ਤੇਰਾਂ ਚੌਦਾਂ ਪਸ਼ੂ ਨੁਕਸਾਨ ਗਏ ਜੀ।
ਜੀ।
ਇੱਕ ਤਾਂ ਦੁੱਧ ਵਾਲੀ ਗਾਂ ਸੀ ਬਹੁਤ ਚੰਗੀ ਜੀ, ਤੇ ਬਾਕੀ ਅਫਸਰਾਂ ਝੋਟੀਆਂ ਜੀ ਦੋ ਤਿੰਨ, ਤੇ ਕੁਛ ਹੋਰ ਕਟਰੂ ਵੀ ਸੀਗੇ ਨਾਲ।
ਜੀ। ਹੂੰ ਹੂੰ ਹਾਂ,
ਚੌਦਾਂ ਪੰਦਰਾਂ ਪਸ਼ੂ ਨੇ ਸਾਡੇ ਜੀ ਲਗਭਗ।
ਹੂੰ
ਨੁਕਸਾਨ ਤਾਂ ਇਹਨਾਂ ਦਾ ਬਹੁਤ ਹੋਇਆ ਜੀ,
ਬਹੁਤ ਹੋਇਆ ਜੀ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਬਹੁਤ ਜ਼ਿਆਦਾ ਨੁਕਸਾਨ ਹੋਇਆ, ਥੋੜਾ ਨਹੀਂ ਹੋਇਆ।
ਹਾਂ,
ਤਕਰੀਬਨ ਇੱਥੋਂ ਸਾਡੇ ਪਿੰਡ ਚੋਂ ਹੋਇਆ ਨੁਕਸਾਨ ਜੀ, ਸਾਡੇ ਪਿੰਡ 'ਚ ਨਾਮ ਹੋਇਆ ਨਹੀਂ ਕਿਤੇ।
ਜੀ
ਸਾਡੇ ਤਾਂ ਬਹੁਤ ਜ਼ਿਆਦਾ ਹੈ ਜੀ।
ਹਾਂ, ਬਹੁਤ ਜ਼ਿਆਦਾ ਹੋਇਆ।
ਇਹਨਾਂ ਦੀ ਦੋ ਘਰਾਂ ਦਾ ਚਾਰ ਚਾਰ ਪਸ਼ੂ ਮਰ ਗਏ ਜੀ।
ਚਾਰ ਚਾਰ
ਹੂੰ
ਇਹਨਾਂ ਦੇ ਦੋ ਘਰਾਂ ਦੇ ਚਾਰ ਚਾਰ ਪਸ਼ੂ ਮਰ ਗਏ ਜੀ।
ਹਾਂ, ਆ ਮੁੰਡਾ ਖੜਾ, ਇਹਨਾਂ ਦੀ ਖੁਰਲੀ ਵਿਹਲੀ ਹੋ ਗਈ ਤੂੰ ਕੇ ਮਿੱਠੂ ਦੇ।
ਜੀ
ਆ ਖੜਾ, ਆ ਖੜਾ।
ਦੋ ਸਾਡੇ ਵੀ ਮਰੇ ਜੀ।
ਜੀ। ਹਾਂਜੀ ਬਾਈ, ਤੁਹਾਡੇ ਕਿੰਨੇ ਪਸ਼ੂ ਨੇ?
ਪੰਜ ਪਸ਼ੂਆਂ ਦਾ ਨੁਕਸਾਨ ਹੋਇਆ ਜੀ ਆਪਣੇ ਜੀ।
ਪੰਜ ਪਸ਼ੂ।
ਹਾਂਜੀ,
ਕਿੰਨੇ ਟੋਟਲ ਪਸ਼ੂ ਸੀ ਤੁਹਾਡੇ?
ਪਸ਼ੂ ਇਹ ਦੋ ਹੀ ਰਹਿ ਗਏ ਜੀ ਮੇਰੇ ਘਰੇ।
ਦੋ ਹੀ ਰਹਿ ਗਏ।
ਹਾਂਜੀ,
ਹਾਂ,
ਜਿਹੜੇ ਪਸ਼ੂ ਸੀ ਉਹ ਤਾਂ ਚੱਕ ਕੇ
ਪਸ਼ੂ ਜਿਹੜੇ ਦੁੱਧ ਵਾਲੇ ਸੀ, ਸ- ਮ- ਮੱਝ ਵੀ ਸੂਈ ਹੋਈ ਸੀ ਹੁਣੀ, ਗਾਂ ਵੀ ਸੱਜਰ ਸੂਈ ਸੀਗੀ ਜੀ, ਤੇ ਕਿੱਲੇ ਖਾਲੀ ਹੋ ਗਏ ਜਮਾਂ, ਘਰ ਜੀ ਨਹੀਂ ਲੱਗਦਾ ਘਰ 'ਚ ਹੁਣ ਤਾਂ ਜੀ।
ਦੁੱਧ ਵਾਲੇ। ਹੂੰ
ਸਾਡੇ ਪਿੰਡ 'ਚ ਜ਼ਿਆਦਾ ਨੁਕਸਾਨ ਆ ਸਾਰੇ ਪਿੰਡਾਂ ਨਾਲੋਂ ਤਕਰੀਬਨ ਜੀ।
ਜੀ।
ਹਾਂਜੀ, ਬਾਕੀ ਸਰਕਾਰ ਮਾੜਾ ਮੋਟਾ ਇਹਦੇ ਬਾਰੇ ਧਿਆਨ ਦੇਵੇ ਜੀ, ਥੋੜ੍ਹਾ ਬਹੁਤਾ ਕਰੇ, ਕੁਛ ਨਾ ਕੁਛ ਸੋਚੇ ਜੀ।
ਹੂੰ
ਥੋੜ੍ਹਾ ਬਹੁਤਾ ਧਿਆਨ ਦੇਣੇ, ਕਿਸੇ ਨੇ ਵੀ ਨਹੀਂ ਮਤਲਬ ਕਿ ਆ ਕੇ ਬਾਤ ਸੁਣੀ ਸਾਡੀ ਕਿਸੇ ਨੇ ਵੀ।
ਹੂੰ ਦਲਾਸਾ ਦੇਣ ਵੀ ਨਹੀਂ ਆਇਆ ਕੋਈ।
ਵੋਟਾਂ ਵੇਲੇ ਤਾਂ ਆ ਜਾਂਦੇ ਨੇ ਸਾਰੇ, ਪਰ ਬਿਲਕੁਲ ਕੋਈ ਵੀ ਨਹੀਂ ਆਇਆ ਜੀ,
ਨਾ ਜੀ।
ਹੂੰ
ਕੋਈ ਵੀ ਨਹੀਂ, ਇੱਕ ਬੰਦਾ ਵੀ ਨਹੀਂ ਭੇਜਿਆ ਨਾ ਕਿਸੇ ਨੇ ਜੀ।
ਹੂੰ
ਚਲ ਮਾੜਾ ਮੋਟਾ ਬੰਦਾ ਪੁੱਛ ਲੈਂਦਾ ਆ ਕੇ ਵੀ ਨੁਕਸਾਨ ਹੋਇਆ ਧੂਰਕੋਟ ਦੇ ਵਿੱਚ ਜ਼ਿਆਦਾ ਹੋਇਆ, ਸਾਰੇ ਪਤਾ ਹੀ ਹੈ ਜੀ, ਪਰ ਕਿਸੇ ਨੇ ਨਹੀਂ ਬਾਤ ਪੁੱਛੀ ਜੀ।
ਜੀ।
ਆ ਤੁਸੀਂ ਵੀ ਆਈ ਜਾਂਦੇ ਹੋ ਜੀ।
ਹਾਂਜੀ।
ਹਲਕਾ ਭਦੌੜ ਦੇ ਪਿੰਡ ਧੂੜਕੋਟ ਦੀ ਪਿਛਲੇ ਇੱਕ ਮਹੀਨੇ ਤੋਂ ਜੋ ਕੁਝ ਚੱਲ ਰਿਹਾ ਹੈਗਾ, ਹਾਲਾਂਕਿ ਸਰਕਾਰ ਇਹ ਦਾਅਵੇ ਕਰਦੀ ਹੁੰਦੀ ਆ ਵੀ ਸੜਕ ਤੇ ਜਾਂਦੀ ਕੀੜੀ ਵੀ ਸਰਕਾਰ ਨੂੰ ਦਿਖਦੀ ਆ। ਸੋ ਜਿੱਥੇ ਐਡੀ ਵੱਡੀ ਘਟਨਾ ਇਹ ਵਾਪਰ ਗਈ ਇੱਕ ਮਹੀਨੇ ਤੋਂ ਤੇ ਹੁਣ ਵੀ ਵਾਪਰ ਰਹੀ ਆ ਲਗਾਤਾਰ, ਜਿਹੜੇ ਪਸ਼ੂ ਬਿਮਾਰ ਹੋ ਰਹੇ ਆ, ਮਰ ਰਹੇ ਆ, ਤੇ ਇਹਦੇ ਤੇ ਪ੍ਰਸ਼ਨ ਚਿੰਨ੍ਹ ਆ। ਠੀਕ ਹੈ, ਚੋਣ ਜਾਬਤਾ ਲੱਗਿਆ ਹੋਊਗਾ, ਪਰ ਜਿਵੇਂ ਉਹੀ ਗੱਲ ਆ, ਹਾਅ ਦਾ ਨਾਅਰਾ ਮਾਰਨ ਵੀ ਕੋਈ ਲੀਡਰ ਇਹਨਾਂ ਕੋਲੇ ਨਹੀਂ ਵੜਿਆ, ਖਾਸ ਕਰਕੇ ਸੱਤਾਧਿਰ ਪਾਰਟੀ ਦਾ। ਹਾਲਾਂਕਿ ਇਹ ਬੈਲਟ ਦੇ ਵਿੱਚੋਂ ਵੱਡਾ ਜਿਹੜਾ ਮੈਂਡੇਟ ਆ ਉਹ ਆਮ ਆਦਮੀ ਪਾਰਟੀ ਦੀ ਝੋਲੀ ਹਰ ਵਾਰ ਜਾਂਦਾ ਹੈਗਾ। ਹੁਣ ਫੇਰ ਵੋਟਾਂ ਆਈਆਂ, ਵੋਟਾਂ ਲੈਣ ਸਾਰੇ ਆਉਣਗੇ, ਪਰ ਇਹਨਾਂ ਦੀ ਬਾਂਹ ਫੜਨ ਕੋਈ ਲੀਡਰ ਆਊਗਾ ਨਹੀਂ ਆਊਗਾ, ਇਹ ਸਮੇਂ ਦੇ ਗਰਭ ਦੇ ਵਿੱਚ ਪਿਆ ਹੈਗਾ। ਪਰ ਅਸੀਂ ਲੋਕਾਂ ਨੂੰ ਜਿਹੜੇ ਪੰਜਾਬ ਦੇ ਨੇ, ਐਨ ਆਰ ਆਈ ਭਰਾ ਨੇ ਜਾਂ ਇੱਧਰਲੇ ਪੰਜਾਬ ਦੇ ਵਿੱਚ ਜਿਹੜੇ ਲੋਕ ਨੇ ਜਿਹੜੇ ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ, ਅਸੀਂ ਇਹ ਜ਼ਰੂਰ ਅਪੀਲ ਕਰਾਂਗੇ। ਨੰਬਰ ਵਗੈਰਾ ਮੈਂ ਨਹੀਂ ਇਹਨਾਂ ਦਾ ਸ਼ੇਅਰ ਕਰੂੰਗਾ, ਪਰ ਮੈਂ ਇਹ ਜ਼ਰੂਰ ਚਾਹੂੰਗਾ ਵੀ ਤੁਸੀਂ ਪਿੰਡ ਆਓ, ਪਿੰਡ ਦੀ ਸੱਥ ਆ ਜਮਾਂ ਪਿੰਡ ਦੇ ਵਿਚਾਲੇ, ਇੱਥੇ ਆ ਕੇ ਇਹਨਾਂ ਦਾ ਹਾਲ ਚਾਲ ਪੁੱਛੋ ਤੇ ਇੱਥੇ ਆ ਕੇ ਹੀ ਮਦਦ ਕਰਕੇ ਜਾਓ। ਜਦੋਂ ਤੁਸੀਂ ਆਪ ਖੁਦ ਆਓਗੇ ਤੁਹਾਨੂੰ ਚੀਜ਼ਾਂ ਦਾ ਪਤਾ ਲੱਗੂਗਾ, ਤੁਸੀਂ ਚੀਜ਼ਾਂ ਸਮਝੋਗੇ, ਫਿਰ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਸਮਝ 'ਚ ਵੀ ਆਉਣਗੀਆਂ ਵੀ ਧਰਾਤਲ ਦੇ ਉੱਤੇ ਅਸਲ ਦੇ ਵਿੱਚ ਹੋ ਕੀ ਰਿਹਾ ਹੈਗਾ। ਧੰਨਵਾਦ ਜੀ, ਤੁਸੀਂ ਆਪਣਾ ਸਮਾਂ ਦਿੱਤਾ।